ਹੁਣ ਮਟਰ ਹੈ, ਮਟਰ ਦੇ ਉੱਤੇ ਇੱਕ ਛਿਲਕਾ ਹੁੰਦਾ, ਜੇ ਉੱਤੇ ਸਪਰੇਅ ਕਰੋਗੇ ਬਚਤ ਹੋ ਜਾਏਗੀ। ਬੈਂਗਣ ਤੇ ਕਰੋਗੇ, ਭਿੰਡੀਆਂ ਤੇ ਕਰੋਗੇ, ਕੱਦੂ ਤੇ ਕਰੋਗੇ, ਕੋਈ ਟੀਕੇ ਵੀ ਲਾਈ ਜਾਂਦੇ ਆ ਲੋਕ ਲਾਲਚ ਦੇ ਵਿੱਚ ਆ ਕੇ, ਉਹ ਸਾਨੂੰ ਸਾਡਾ ਸਿਸਟਮ ਸਾਰੇ ਨੂੰ ਖਰਾਬ ਕਰ। ਕੈਂਸਰ ਇੱਥੇ ਲੇਟ ਡਾਇਗਨੋਜ਼ ਹੁੰਦਾ, ਲੇਟ ਡਾਇਗਨੋਜ਼ ਹੋਣ ਦੇ ਕਾਰਨ ਮੌਤ ਰੇਟ ਜ਼ਿਆਦਾ। ਸੱਤਰ ਪਰਸੈਂਟ ਪੰਜਾਬ ਦੇ ਲੋਕਾਂ ਨੂੰ ਕੈਂਸਰ ਤੀਜੀ ਸਟੇਜ ਪਤਾ ਲੱਗਦਾ, ਤੀਜੀ ਸਟੇਜ ਤੋਂ ਬਾਅਦ ਤਾਂ ਮੌਤ ਆ, ਕੁਛ ਨਹੀਂ ਕਰ ਸਕਦੇ ਆਪਾਂ, ਨਾਲੇ ਪੈਸੇ ਦੀ ਬਰਬਾਦੀ, ਨਾਲੇ ਘਰ ਦੇ ਵਿੱਚੋਂ ਬੰਦਾ। ਪੰਜਾਬ ਦਾ ਹਰ ਸਟੂਡੈਂਟ, ਹਰ ਬੁੱਧੀਜੀਵੀ, ਹਰ ਲੀਡਰ ਸੱਤ ਘੰਟੇ ਐਵਰੇਜ ਨੌਕਰੀ ਟੈਲੀਫੋਨ ਤੇ। ਜਿਹੜੇ ਬੰਦੇ ਨਾਲ ਆਪਦੀ ਹੈਲਥ ਲਈ ਟਾਈਮ ਨਹੀਂ ਤੇ ਟੈਲੀਫੋਨ ਲਈ ਸੱਤ ਘੰਟੇ ਆ, ਮੈਂ ਉਹਨੂੰ ਕੀ ਸਮਝਾਉਂਗਾ ਯਾਰ? ਵਿਕਾਸ ਤਾਂ ਹਜੇ ਹੋਇਆ ਨਹੀਂ ਤੁਹਾਡਾ ਤੇ ਵਿਨਾਸ਼ ਮੈਂ ਦੇਖ ਲਿਆ।
ਹਾਂਜੀ
ਜਿੰਨੇ ਦਰਖਤ ਪੱਟੇ ਜਾਂਦਾ ਓਨੇ ਲਾਓ। ਵਿਕਾਸ ਤਾਂ ਜਦੋਂ ਤੁਸੀਂ ਉਦੋਂ ਕਿਹਾ ਨਾ ਵੀ ਅਸੀਂ ਇੰਨੇ ਜੌਬ ਕ੍ਰੀਏਟ ਕਰ ਦਿੱਤੇ, ਫੇਰ ਮੈਂ ਦੇਖੂੰਗਾ ਵੀ ਤੁਹਾਡਾ ਵਿਕਾਸ ਹੋਇਆ। ਹਾਲ ਦੀ ਘੜੀ ਤੇ ਮੈਨੂੰ ਤੁਹਾਡਾ ਵਿਨਾਸ਼ ਦਿਸਦਾ। ਕਰਪਸ਼ਨ ਪੰਜਾਬ 'ਚ, ਨਸ਼ਿਆਂ ਦੀ ਰਾਜਧਾਨੀ ਪੰਜਾਬ, ਕੈਂਸਰ ਦੀ ਰਾਜਧਾਨੀ ਪੰਜਾਬ, ਦਾਜ ਦੀ ਰਾਜਧਾਨੀ ਪੰਜਾਬ। ਹੋਰ ਕਿਹੜਾ ਟਾਈਟਲ ਦਈਏ ਜੀ ਤੁਹਾਨੂੰ, ਬੋਲੋ।
STP News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਪ੍ਰਵੇਸ਼ ਸਿੰਘ। ਦੋਸਤੋ, ਕੈਂਸਰ ਇੱਕ ਬੜੀ ਭਿਆਨਕ ਬਿਮਾਰੀ ਜਿਹਦਾ ਨਾਮ ਸੁਣਦੇ ਹੀ ਸਾਨੂੰ ਧੁੜਕੂ ਲੱਗ ਜਾਂਦਾ ਹੈ, ਤੇ ਇਹ ਬਿਮਾਰੀ ਇਸ ਵੇਲੇ ਇਕੱਲਾ ਪੰਜਾਬ ਦੀ ਨਹੀਂ ਬਲਕਿ ਵਿਸ਼ਵ ਦੀ ਇੱਕ ਵੱਡੀ ਸਮੱਸਿਆ ਬਣ ਚੁੱਕੀ ਹੈ। ਪੰਜਾਬ ਦੀ ਸਮੱਸਿਆ ਇਹ ਇਸ ਕਰਕੇ ਵੱਡੀ ਹੈ ਕਿਉਂਕਿ ਪੰਜਾਬ ਦੇ ਵਿੱਚ ਲੋਕਾਂ ਦੇ ਅੰਦਰ ਜਾਗਰੂਕਤਾ ਦੀ ਬੜੀ ਕਮੀ ਹੈ। ਜਦੋਂ ਤੱਕ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਕੈਂਸਰ ਹੈ, ਉਦੋਂ ਤੱਕ ਵੇਲਾ ਲੰਘ ਚੁੱਕਾ ਹੁੰਦਾ। ਤਾਂ ਅਸੀਂ ਅੱਜ ਇਸ ਮਨਸ਼ਾ ਦੇ ਨਾਲ ਕਿ ਲੋਕਾਂ ਨੂੰ ਕੈਂਸਰ ਦੇ ਬਾਰੇ ਜਾਗਰੂਕ ਕਰ ਸਕੀਏ, ਇਸ ਇਰਾਦੇ ਦੇ ਨਾਲ ਸਾਡੇ ਸਟੂਡੀਓ ਦੇ ਵਿੱਚ ਵਰਲਡ ਕੈਂਸਰ ਚੈਰੀਟੇਬਲ ਸੁਸਾਇਟੀ ਦੇ ਜਿਹੜੇ ਗਲੋਬਲ ਅੰਬੈਸਡਰ ਨੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜੀ, ਉਹਨਾਂ ਨੂੰ ਬੁਲਾਇਆ। ਧਾਲੀਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਬਹੁਤ ਧੰਨਵਾਦ।
ਧਾਲੀਵਾਲ ਸਾਹਿਬ, ਤੁਸੀਂ ਸਭ ਤੋਂ ਪਹਿਲਾਂ, ਵੈਸੇ ਤਾਂ ਦੇਖੋ ਤੁਸੀਂ ਕਿਸੇ ਜਾਣ ਪਛਾਣ ਦੇ ਮੁਤਾਜ ਨਹੀਂ ਹੈਗੇ, ਪਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬਾਰੇ ਤੇ ਆਪਣੀ ਜਿਹੜੀ ਚੈਰੀਟੇਬਲ ਸੁਸਾਇਟੀ ਹੈ ਉਹਦੇ ਬਾਰੇ ਸੰਖੇਪ 'ਚ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ।
ਦੇਖੋ ਜੀ, ਕੈਂਸਰ ਸਾਰੇ ਵਰਲਡ 'ਚ ਬਹੁਤ ਪ੍ਰੋਬਲਮ ਆਈ ਵੀ ਹੈ, ਠੀਕ ਹੈ। ਆਪਾਂ ਸਾਰੀ ਦੁਨੀਆ ਨੂੰ ਪੰਜਾਬ ਨਾਲ ਕੰਪੇਅਰ ਕਰਾਂਗੇ ਨਾ। ਮੇਰਾ ਜਨਮ ਪੰਜਾਬ 'ਚ ਹੋਇਆ ਸੀ, ਉੱਥੇ ਬਹੁਤ ਸੋਹਣੇ ਹਸਪੀਟਲ ਆ, ਬਹੁਤ ਸੋਹਣੀ ਅਵੇਅਰਨੈਸ ਹੋ ਰਹੀ ਹੈ, ਜਾਗਰਤਾ ਬਹੁਤ ਆ ਲੋਕਾਂ 'ਚ, ਉੱਥੇ ਮੌਤ ਰੇਟ ਘੱਟ ਆ ਪੰਜਾਬ ਦੀ। ਪੰਜਾਬ ਦੀ ਜ਼ਿਆਦਾ ਰੌਲਾ ਪੈਣ ਦਾ ਵੱਡਾ ਕਾਰਨ ਕੈਂਸਰ ਕੈਪੀਟਲ ਕਹਿਣਾ ਲੋਕਾਂ ਨੇ, ਜਾਗਰਤਾ ਦੀ ਘਾਟ ਸੀਗੀ, ਠੀਕ ਹੈ। ਐਂਡ I ਮੈਂ ਖੁਦ ਹੀ ਆਪਦੀ, ਮੇਰੀ ਮਾਂ ਕੈਨੇਡਾ 'ਚ ਡੈਥ ਹੋਈ ਸੀ ਕੈਂਸਰ ਨਾਲ ਸਾਢੇ ਅਠਾਰਾਂ ਸਾਲ ਪਹਿਲਾਂ। ਉਸ ਤੋਂ ਬਾਅਦ ਮੈਂ ਇਸ ਇੱਧਰ ਆ ਗਿਆ।
ਕੈਂਸਰ ਵਾਲਿਆਂ ਦੀਆਂ, ਵੀ ਆਪ ਕੁਝ ਕਰੀਏ, ਸਮਾਜ ਨੂੰ ਦੇਈਏ। ਮੈਨੂੰ ਪਤਾ ਨਹੀਂ ਸੀ ਵੀ ਵੀ ਮੈਨੂੰ ਇਹ ਏਡੀ ਵੱਡੀ ਸਕੇਲ ਤੇ ਲੈ ਜਾਣਗੇ, ਠੀਕ ਹੈ। ਆਈ ਵਾਸ ਸੰਤਾਲੀ, ਮੇਰੀ ਸੰਤਾਲੀ ਦੀ ਏਜ ਸੀ ਉਦੋਂ, ਤੇ ਮੈਂ ਰਿਟਾਇਰ ਹੋ ਗਿਆ ਆਪਣੇ ਬਿਜ਼ਨਸ ਤੋਂ, ਬਾਕੀ ਪਰਿਵਾਰ ਕਰਦੇ ਆ। ਪਰ ਪੰਜਾਬ ਦੇ ਵਿੱਚ ਮੈਂ ਜੀ ਜਿਹੜੀ ਉਸ ਵੇਲੇ ਤਾਂ ਪੂਰਾ ਕੈਂਸਰ ਦਾ ਰੌਲਾ ਪਿਆ ਹੋਇਆ ਸੀਗਾ ਐਂਡ ਕਾਫੀ ਅੱਗ ਅਸੀਂ ਬੁਝਾ ਲਈ। ਹੁਣ ਇੱਥੇ ਦੋ ਤਿੰਨ ਚੀਜ਼ਾਂ ਪੈਰਲਲ ਚੱਲਣਗੀਆਂ। ਵਰਲਡ ਕੈਂਸਰ ਕੈਪੀਟਲ ਸੀ, ਉੱਥੇ ਮੇਰੀ ਡਿਊਟੀ ਲਾ ਕੇ ਮੈਨੂੰ ਭੇਜਤਾ। ਸਾਡੀਆਂ ਬੱਸਾਂ ਬਣ ਕੇ ਆਈਆਂ ਇੱਥੇ, ਲੋਕਾਂ ਨੂੰ ਜਾਗਰਤਾ ਵੀ ਦੇ ਰਹੇ ਹੈ ਤੇ ਡਾਇਗਨੋਜ਼ ਵੀ ਟਾਈਮ ਸਿਰ ਹੋ ਜੇ, ਰੋਗ ਦਾ ਟਾਈਮ ਸਿਰ ਪਤਾ ਵੀ ਲੱਗ ਜੇ। ਸਾਡੇ ਬਜ਼ੁਰਗ ਸੀ ਜਿਹੜੇ ਬਾਬਾ ਜੀ, ਦਾਦਾ ਜੀ, ਉਹ ਵੀ ਕਹਿੰਦੇ ਸੀ ਇਲਾਜ ਨਾਲੋਂ ਪਰਹੇਜ਼ ਚੰਗਾ, ਪ੍ਰੀਵੈਂਸ਼ਨ is very important, ਠੀਕ ਹੈ। ਪ੍ਰੀਵੈਂਸ਼ਨ ਤੇ ਵੀ ਲੋਕਾਂ ਤੇ ਜ਼ੋਰ ਦੇ ਰਹੇ, ਕਿਸਾਨਾਂ ਨੂੰ ਐਜੂਕੇਟ ਕਰ ਰਹੇ ਹਾਂ, ਫਰਟੀਲਾਈਜ਼ਰ, ਪੈਸਟੀਸਾਈਡ ਘੱਟ ਵਰਤੋਂ ਭਾਈ। ਐਂਡ ਮੈਂ ਸਿੰਪਲ ਚੀਜ਼ਾਂ ਸਮਝਾਉਣਾ, ਗੋਭੀ ਦਾ ਫੁੱਲ ਹੈ, ਉੱਤੇ ਸਪਰੇਅ ਕਰ ਦਿਓ, ਉਹ ਆਥਣ ਨੂੰ ਤੁਹਾਡੀ ਰਸੋਈ 'ਚ ਆ ਗਈ, ਖਾ ਲਈ, ਤੇ ਸੁਬਾਹ ਨੂੰ ਕਦੇ ਉੱਠਦੇ ਆਪਣਾ ਗਲ ਖਰਾਬ ਹੋ ਗਿਆ। ਆਪਾਂ ਕਹਿੰਦੇ ਯਾਰ ਮੈਨੂੰ ਕੀ ਹੋ ਗਿਆ? ਪਰ ਤੈਨੂੰ ਪਤਾ ਨਹੀਂ ਲੱਗਿਆ ਜਿਹੜੇ ਉਹ ਫੁੱਲ ਦੇ ਵਿੱਚ ਸਪਰੇਅ ਚਲੀ ਗਈ, ਭਾਵੇਂ ਧੋ ਲਓ, ਉਹ ਆਥਣ ਨੂੰ ਬਣ ਗਈ ਤੇ ਸੁਬਾਹ ਨੂੰ ਸਾਡਾ ਗਲ ਖਰਾਬ। ਹੁਣ ਮਟਰ ਹੈ, ਮਟਰ ਦੇ ਉੱਤੇ ਇੱਕ ਛਿਲਕਾ ਹੁੰਦਾ, ਜੇ ਉਹ 'ਤੇ ਸਪਰੇਅ ਕਰੋਗੇ ਬਚਤ ਹੋ ਜਾਏਗੀ। ਬੈਂਗਣ ਤੇ ਕਰੋਗੇ, ਭਿੰਡੀਆਂ ਤੇ ਕਰੋਗੇ, ਕੱਦੂ ਤੇ ਕਰੋਗੇ, ਕੋਈ ਟੀਕੇ ਵੀ ਲਾਈ ਜਾਂਦੇ ਆ ਲੋਕ ਲਾਲਚ ਦੇ ਵਿੱਚ ਆ ਕੇ, ਉਹ ਸਾਨੂੰ ਸਾਡਾ ਸਿਸਟਮ ਸਾਰੇ ਨੂੰ ਖਰਾਬ ਕਰ ਰਿਹਾ। ਮੂਲੀ ਗਾਜਰ 'ਚ ਬਚ ਜਾਗੇ, ਕੋਈ ਮੂਲੀ ਤੇ ਗਾਜਰ ਗਰਾਊਂਡ 'ਚ ਹੈ, ਪੱਤਿਆਂ ਤੇ ਸਪਰੇਅ ਰਹਿ ਜਾਏਗੀ, ਉਹਦੇ 'ਚ ਵੀ ਬਚਤ। ਪਰੰਤੂ ਕਈਆਂ 'ਚ ਤਾਂ ਬਚਤ ਨਹੀਂ ਹੋ ਸਕਦੀ। ਉਹ ਵੱਡਾ ਕਾਰਨ ਇੱਕ ਸੀਗਾ, ਠੀਕ ਹੈ, ਜਾਗਰਤਾ ਦੀ ਘਾਟ, ਹਸਪਤਾਲਾਂ ਦੀ ਘਾਟ, ਠੀਕ ਹੈ।
ਹਾਂਜੀ।
ਹਸਤੀ ਇਹ ਨਹੀਂ ਕਿ ਮੈਂ ਗੁਰੂ ਤੋਂ ਬਾਹਰ ਹਾਂ, ਲੋੜ ਤੋਂ ਵੱਧ ਗੁਰਦੁਆਰੇ ਆ ਸਾਡੇ ਕੋਲ, ਹਸਪਤਾਲ ਤਾਂ ਹੈ ਨਹੀਂ।
ਹਾਂਜੀ।
ਹਰ ਪਿੰਡ 'ਚ ਤਿੰਨ ਚਾਰ ਹੈ, ਗੁਰੂ ਘਰ ਬਣਾਓ ਸੋਹਣਾ, ਮੈਂ ਗੁਰੂ ਨੂੰ ਮੱਥਾ ਟੇਕੋ, ਫੇਰ ਕੰਮ ਤੇ ਜਾਓ।
ਹੂੰ।
ਪਰ ਇਹਦਾ ਕੀ ਮਤਲਬ ਵੀ ਵਿਚਾਰੇ ਦਲਿਤ ਵੀਰ, ਮਜ਼੍ਹਬੀ ਸਿੱਖ ਜਿਨ੍ਹਾਂ ਨੂੰ ਕਹਿ, ਮੈਂ ਤਾਂ ਨਹੀਂ ਕਹਿੰਦਾ ਜਾਤ, ਮੇਰੇ ਗੁਰੂ ਸਾਹਿਬ ਜਾਤ ਪਾਤ ਖਤਮ, ਉਹਨਾਂ ਦਾ ਗੁਰਦੁਆਰਾ ਅੱਡ ਹੈ, ਰਮਦਾਸੀਆਂ ਦਾ ਅੱਡ ਹੈ, ਇੱਕ ਉਹ ਦੂਸਰੇ ਮਿਸਤਰੀ ਸਿੰਘ ਭਾਈ ਕੀ ਰਾਮਗੜ੍ਹੀਆ ਅੱਡ ਹੈ। ਮੈਨੂੰ ਤਾਂ ਕੀ ਸਮਝ ਨਹੀਂ ਲੱਗਦੀ ਵੀ ਸਾਡੇ ਗੁਰੂ ਸਾਹਿਬ ਨੇ ਤਾਂ ਪੰਜ ਪਿਆਰੇ ਅੱਡ ਅੱਡ ਜਾਤਾਂ ਤੋਂ ਲੈ ਕੇ ਇਕੱਠੇ ਕਰਤੇ, ਉਹਨਾਂ ਨੂੰ ਉਹਨਾਂ ਤੋਂ ਅੰਮ੍ਰਿਤ ਛਕਿਆ ਤੇ ਛਕਾਇਆ, ਜਾਤ ਪਾਤ ਖਤਮ। ਤੁਸੀਂ ਕਿੱਥੇ ਰੱਖੇ ਬੈਠੇ ਆ? ਸਾਡਾ ਜਿਹੜਾ ਸਾਰਾ ਦਾਨ ਸੀ, ਕਿਉਂ ਇੱਕ ਆਹ ਡਿਸਕਸ ਕੀਤਾ ਪੁਆਇੰਟ ਕਿ ਪਚਾਨਵੇਂ ਪਰਸੈਂਟ ਦਾਨ ਧਰਮ ਨੂੰ ਜਾ ਰਿਹਾ, ਪੰਜ ਪਰਸੈਂਟ ਜਾ ਰਿਹਾ ਹਸਪਤਾਲ ਨੂੰ ਜਾਂ ਡਿਸਪੈਂਸਰੀ ਨੂੰ, ਬਹੁਤ ਘੱਟ।
ਹਾਂਜੀ।
ਮੈਂ ਅੱਜ ਇੱਥੇ ਇਸ ਬੋਲ ਕੇ ਆਇਆ ਸਪੀਚ ਦੇ ਵਿੱਚ ਵੀ ਕੁਲਵੰਤ ਸਿੰਘ ਦੀ ਮਾਂ ਮਰ ਗਈ, ਪੱਖਾ ਗੁਰਦੁਆਰੇ ਲਵਾਊਗਾ, ਤਿੰਨੇ ਫਰਾਂ ਤੇ ਲਿਖਿਆ ਉਹ ਨਾਂ, ਵੀ ਹਸਪਤਾਲ 'ਚ ਹੀ ਲਵਾ।
ਹਾਂਜੀ।
ਹਸਪਤਾਲ 'ਚ ਕੋਈ ਨਹੀਂ ਲਵਾਉਂਦਾ। ਜਿੰਨੇ ਸਰੋਤੇ ਹੋ ਦੱਸੋ, ਕਦੇ ਕਿਸੇ ਲਵਾਇਆ ਹਸਪਤਾਲ 'ਚ ਪੱਖਾ, ਬਰਨਾਲੇ ਦੇ ਹਸਪਤਾਲ 'ਚ ਜਾਂ ਕਿਤੇ ਵੀ ਮੋਗੇ ਦੇ? ਸਾਨੂੰ ਇੱਕ ਤਾਂ ਦਾਨ ਦੀ ਦਿਸ਼ਾ ਬਦਲਣੀ ਪਏਗੀ। ਇੱਕ ਅਸੀਂ ਸ਼ਬਦ ਬਹੁਤ ਪੜ੍ਹਦੇ ਹਾਂ, ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਦੋ ਗੋਲਕਾਂ ਮੇਰੇ ਕੋਲੇ, ਦੋ ਆਪਸ਼ਨ ਹੈ। ਇੱਕ ਗੋਲਕ ਗੁਰੂ ਸਾਹਿਬ ਅੱਗੇ, ਉਹਦੇ 'ਚ ਵੀ ਪਾਉਣਾ ਚਾਹੀਦਾ ਤਿਲ ਫੁੱਲ, ਉਹਦੇ ਨਾਲ ਗੁਰੂ ਦੇ ਲੰਗਰ ਚੱਲਣ, ਸਿੱਖ ਕੌਮ ਦਾ ਨਾਂ ਹੈ ਦੁਨੀਆ 'ਚ ਲੰਗਰਾਂ ਕਰਕੇ। ਇੱਕ ਗੋਲਕ ਸਾਨੂੰ ਮਨੁੱਖਤਾ ਦੇ ਭਲੇ ਲਈ ਵੀ ਚਾਹੀਦੀ ਹੈ, ਦਵਾਈ ਦੇ ਲੰਗਰਾਂ ਦੀ।
ਬਿਲਕੁਲ।
ਤੁਸੀਂ ਇਕੱਲੇ ਇੱਕੋ ਲੰਗਰਾਂ 'ਚ ਹੀ ਰਹਿ ਗਏ। ਦਵਾਈ ਦੇ ਲੰਗਰ is more important ਹੁਣ ਹੋ ਚੁੱਕੇ ਆ। ਬਿਮਾਰ ਹੈ ਲੋਕ, ਚਾਲੀ ਸਾਲ ਤੋਂ ਬਾਅਦ ਕੋਈ ਨਾ ਕੋਈ ਦਵਾਈ ਖਾਂਦਾ। ਗਰੀਬ ਬੰਦੇ ਕੋਲ ਤਾਂ ਵੈਸੇ ਹੀ ਨਹੀਂ ਦਵਾਈ ਦੇ, ਉਹ ਤਾਂ ਵੈਸੇ ਹੀ ਚਲਿਆ ਜਾਂਦਾ ਦੁਨੀਆ ਤੋਂ।
ਹਾਂਜੀ।
ਕੈਂਸਰ ਇੱਥੇ ਲੇਟ ਡਾਇਗਨੋਜ਼ ਹੁੰਦਾ, ਲੇਟ ਡਾਇਗਨੋਜ਼ ਹੋਣ ਦੇ ਕਾਰਨ ਮੌਤ ਰੇਟ ਜ਼ਿਆਦਾ ਹੈ। ਉਹਦੀ ਜਿਹੜੀ ਰੇਸ਼ੋ ਕੱਢੀ ਗਈ ਹੈ ਸਾਡੇ ਇੰਗਲੈਂਡ ਨਾਲ ਜਾਂ ਕਿਸੇ ਨਾਲ ਕਰ ਲਈਏ ਕੰਪੇਅਰ, ਸੱਤਰ ਪਰਸੈਂਟ ਪੰਜਾਬ ਦੇ ਲੋਕਾਂ ਨੂੰ ਕੈਂਸਰ ਤੀਜੀ ਸਟੇਜ ਪਤਾ ਲੱਗਦਾ। ਤੀਜੀ ਸਟੇਜ ਤੋਂ ਬਾਅਦ ਤਾਂ ਮੌਤ ਆ, ਕੁਛ ਨਹੀਂ ਕਰ ਸਕਦੇ ਆਪਾਂ। ਨਾਲੇ ਪੈਸੇ ਦੀ ਬਰਬਾਦੀ, ਨਾਲੇ ਘਰ ਦੇ ਵਿੱਚੋਂ ਬੰਦਾ। ਵਰਲਡ ਕੈਂਸਰ ਦੀਆਂ ਜਿਹੜੀਆਂ ਬੱਸਾਂ ਪਿੰਡ ਪਿੰਡ ਤੁਰੀਆਂ ਫਿਰਦੀਆਂ, ਬਾਰਾਂ ਹਜ਼ਾਰ ਸੱਤ ਸੌ ਤਰਾਸੀ ਪਿੰਡ ਹੈ ਜੀ ਪੰਜਾਬ ਦਾ ਟੋਟਲ, ਸਾਢੇ ਗਿਆਰਾਂ ਹਜ਼ਾਰ ਚੈੱਕਅਪ ਕਰ ਦਿੱਤਾ। ਸਾਡੇ ਕੋਲ ਅਠਾਰਾਂ ਬੱਸਾਂ ਲੇਟੈਸਟ ਭੇਜੀਆਂ, ਚਾਰ ਬੱਸਾਂ ਦਾ ਸੈੱਟ ਹੈ, ਸੌ ਡਾਕਟਰ ਨਰਸ ਸਾਡੇ ਕੋਲ। ਜਲੰਧਰ ਸੈਂਟਰ ਸਾਡਾ ਇੱਕ ਹੈੱਡ ਆਫਿਸ, ਇੱਕ ਬਣਾਤਾ ਜਗਰਾਉਂ ਦੇ ਕੋਲੇ, ਨਾਨਕਸਰ ਬਾਬਾ ਨੰਦ ਸਿੰਘ ਜੀ ਦੇ ਕੋਲੇ ਲੱਗੀਆਂ ਜੀ।
ਹਾਂਜੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਅਸੀਂ ਦੋ ਚੀਜ਼ਾਂ ਤੇ ਜ਼ੋਰ ਦਿੰਦੇ ਹਾਂ, ਏ ਤੇ ਬੀ ਤੇ। ਏ ਕਿਹੜੀ ਹੈ? ਪ੍ਰੀਵੈਂਸ਼ਨ, ਰਸੋਈ ਠੀਕ ਕਰੋ, ਖਾਣ ਪਾਣ, ਸਪਰੇਆਂ ਵਾਲਾ, ਪੋਲੂਸ਼ਨ, ਸਾਰਾ ਕੁਝ ਕੰਟਰੋਲ ਕਰੋ। ਗੁਰੂ ਸਾਹਿਬ ਨੂੰ ਵੀ ਨਾਲ ਲੈ ਕੇ ਚੱਲਾਂਗੇ। ਬਾਬਾ ਜੀ, ਬਾਬਾ ਨਾਨਕ ਜੀ ਉਦੋਂ ਕਹਿ ਕੇ ਗਏ ਸੀਗੇ ਵੀ ਸਾਨੂੰ ਪਵਨ ਗੁਰੂ ਪਾਣੀ ਪਿਤਾ। ਇਹਦਾ ਮਤਲਬ ਉਹਨਾਂ ਨੂੰ ਪਤਾ ਸੀ ਵੀ ਖਰਾਬਾ ਕਰਨਗੇ, ਪਾਣੀ ਵੀ ਖਰਾਬ ਕਰ ਲਿਆ, ਮਿੱਟੀ ਵੀ, ਹਵਾ ਵੀ।
ਬਿਲਕੁਲ।
ਤੇ ਸ਼ਬਦ ਪੜ੍ਹੇ ਦਾ ਮਤਲਬ ਕੀ ਰਹਿ ਗਿਆ? ਜ਼ੀਰੋ। ਪੋਲੂਸ਼ਨ ਕੰਟਰੋਲ ਕਰਨਾ ਪਏਗਾ। ਪੋਲੂਸ਼ਨ ਨਾਲ ਮੂੰਹ ਤੇ ਗਲੇ ਦਾ ਕੈਂਸਰ, ਕੋਵਿਡ ਦੇ ਵਿੱਚ ਦੇਖ ਹੀ ਲਿਆ, ਸਾਰਾ ਦੁਨੀਆ ਬੰਦ ਹੋ ਗਈ ਸੀਗੀ।
ਹਾਂਜੀ।
ਇੱਕ ਤਾਂ ਸਾਨੂੰ ਖਾਣ ਪਾਣ ਠੀਕ ਕਰਨਾ ਪਏਗਾ, ਹਰ ਰੋਜ਼ ਸੈਰ ਕਰਨੀ ਪਏਗੀ, ਦਿਮਾਗੀ ਬੋਝ ਘਟਾਉਣਾ ਪਏਗਾ, ਠੀਕ ਹੈ, ਪ੍ਰੀਵੈਂਸ਼ਨ। ਫਿਰ ਆ ਗਿਆ ਰੋਗ ਦਾ ਟਾਈਮ ਸਿਰ ਪਤਾ ਲੱਗ ਜੇ, ਪਹਿਲੀ ਸਟੇਜ ਫੜ ਲਈਏ, ਡਿਟੈਕਸ਼ਨ, ਉਹ ਸਾਡੀ ਡਿਊਟੀ ਹੈ।
ਹੂੰ।
ਅਸੀਂ ਪੰਜਾਬ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੱਲਾ ਕੱਲਾ ਪਿੰਡ ਚੈੱਕਅਪ ਕਰ ਰਹੇ ਹਾਂ। ਅਸੀਂ ਦਾਨ ਦੀ ਦਿਸ਼ਾ ਬਦਲ ਲਈ, ਅਸੀਂ ਗੋਲਕ ਹੀ ਬਦਲ ਲਈ।
ਹਾਂਜੀ।
ਕਿਹੜੀ ਗੋਲਕ? ਗਰੀਬ ਦਾ ਮੂੰਹ
ਧਾਲੀਵਾਲ ਸਾਹਿਬ, ਤੁਸੀਂ ਕਿਹਾ ਕਿ ਪੰਜਾਬ ਦੇ ਲੋਕ ਜਿਹੜੇ ਹੈ ਉਹ ਜਾਗਰੂਕ ਨਹੀਂ ਹੈਗੇ, ਤਾਂ ਔਰਤਾਂ ਦੇ ਵਿੱਚ ਤੁਸੀਂ ਜਿਹੜਾ ਹੈ ਇੱਕ ਤਾਂ ਛਾਤੀਆਂ ਦੇ ਕੈਂਸਰ ਦੀ ਗੱਲ ਕੀਤੀ ਹੈ ਤੁਸੀਂ ਤੇ ਬੱਚੇਦਾਨੀ ਦੇ ਕੈਂਸਰ ਦੀ ਗੱਲ ਕੀਤੀ ਹੈ।
ਨਹੀਂ।
ਤੁਸੀਂ ਦੱਸੋ ਕਿ ਔਰਤਾਂ ਜਿਹੜੀਆਂ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ, ਇੱਕ ਹੁੰਦਾ ਨਾ ਕਿ ਆਪਣੇ ਆਪ ਜਿਹੜਾ ਇੱਕ ਕਈ ਵਾਰ ਸਾਨੂੰ ਸਾਡੀ ਬਾਡੀ ਦੱਸਦੀ ਆ, ਹਨਾ, ਤਾਂ ਤੁਸੀਂ ਕੁਝ ਇਹੋ ਜਿਹੀਆਂ ਗੱਲਾਂ ਜ਼ਰੂਰ ਸਾਨੂੰ ਦੱਸੋ ਕਿ ਔਰਤਾਂ ਕਿੱਥੋਂ ਡਿਟੈਕਟ ਕਰ ਸਕਦੀਆਂ ਨੇ।
ਓਕੇ, ਪਹਿਲਾਂ ਮੇਰਾ ਜਨਮ ਜਦੋਂ ਹੋਇਆ ਸੀ, ਮੇਰੀ ਮਾਂ ਨੇ ਮੈਨੂੰ ਛਾਤੀ ਦਾ ਦੁੱਧ ਪਿਆਇਆ।
ਹੂੰ।
ਉਹ ਦੁੱਧ ਉਹ ਮੇਰੇ ਲਈ ਬਣਿਆ ਸੀ। ਮੈਂ ਤਾਂ ਬੱਚਾ ਸੀ, ਨੌ ਮਹੀਨੇ ਮੈਨੂੰ ਪੇਟ 'ਚ ਰੱਖਿਆ, ਮੈਨੂੰ ਜਨਮ ਦਿੱਤਾ। ਐਂਡ ਜਿਹੜੀ ਸਾਡੀ ਗਾਂਹ ਵਾਲੀ ਜਨਰੇਸ਼ਨ ਆਈ, ਉਹ ਫੈਸ਼ਨ 'ਚ ਪੈ ਕੇ ਬੋਤਲਾਂ ਨਾਲ ਪਿਆਉਣ ਲੱਗ ਗਈਆਂ ਬੱਚਿਆਂ ਨੂੰ। ਜੇ ਉਹ ਦੁੱਧ ਛਾਤੀ 'ਚੋਂ ਨਹੀਂ ਨਿਕਲੂ, ਕਿੱਥੇ ਜਾਏਗਾ? ਹੁਣ ਉਹਨੂੰ ਤੁਹਾਨੂੰ ਸਿੰਪਲ ਐਗਜ਼ਾਮਪਲ ਪੇਂਡੂ ਤਰੀਕੇ ਨਾਲ ਸਮਝਾਉਣਾ। ਮੱਝ ਸੂੰਦੀ ਆ ਘਰੇ, ਜਦੋਂ ਥਣਾਂ 'ਚੋਂ ਬੌਲੀ ਕੱਢਦੇ, ਬੌਲੀ ਕਹਿੰਦੇ ਪਹਿਲਾਂ ਪਹਿਲਾਂ ਜੇ ਨਾ ਕੱਢਿਆ ਜਾਵੇ ਤਾਂ ਮੱਝ ਤੋਂ ਬੈਠਾ ਨਹੀਂ ਜਾਂਦਾ, ਉਹਦੇ ਥਣ ਆਕੜ ਜਾਂਦੇ ਆ, ਉਹਦਾ ਬੱਚਾ ਚੁੰਗਦਾ।
ਹਾਂਜੀ, ਬੋਲੀ ਕਰ। ਬਿਲਕੁਲ।
ਉਹਦਾ ਵੀ ਬੱਚਾ ਚਾਹੁੰਦਾ, ਅਸੀਂ ਵੀ ਮਾਂ ਦੇ ਬੱਚੇ ਹਾਂ।
ਹਾਂਜੀ,
Breast feeding is very important. ਪਚਾਸੀ ਪਰਸੈਂਟ ਮੈਂ ਗਰੰਟੀ ਦੇ ਜਾਂਦਾ ਚੈਨਲ ਤੇ ਬੈਠ ਕੇ ਵੀ ਮਾਂ ਭੈਣ ਨੂੰ ਛਾਤੀ ਦਾ ਕੈਂਸਰ ਨਹੀਂ ਹੋਏਗਾ, ਛਾਤੀ ਦਾ ਦੁੱਧ ਪਿਆਇਓ। ਠੀਕ ਹੈ, ਇੱਕ ਸਵਾਲ ਛਾਤੀ ਦੇ ਕੈਂਸਰ।
ਠੀਕ ਹੈ ਜੀ।
ਬਾਕੀ ਆ ਗਿਆ ਜੈਨੇਟਿਕ, ਵੀ ਜੇ ਮੇਰੀ ਨਾਨੀ ਨੂੰ ਕੈਂਸਰ ਹੈ ਤੇ ਮੇਰੀ ਮਾਂ ਖਤਰੇ 'ਚ ਹੈ, ਜੇ ਮੇਰੀ ਮਾਂ ਨੂੰ ਕੈਂਸਰ ਮੇਰੀ ਭੈਣ ਖਤਰੇ 'ਚ ਹੈ। ਜੈਨੇਟਿਕ ਵੀ ਉਹ ਪਰਿਵਾਰ 'ਚ ਹੈ, ਉਹ ਉਹ ਐਕਸਟਰਾ ਕੇਅਰਫੁਲ ਹੋਵੇ, ਚੈੱਕਅਪ ਇਨ ਟਾਈਮ। ਪਹਿਲਾਂ ਕੈਂਸਰ ਸਰੋਂ ਦੇ ਦਾਣੇ ਦੇ ਨਾਲ, ਮੈਂ ਚੰਗੀ ਤਰ੍ਹਾਂ ਸਿੰਪਲ ਲੈਂਗੁਏਜ ਸਮਝਾ ਰਿਹਾ ਜੀ, ਕਿਵੇਂ ਪਤਾ ਲੱਗੂ ਸਰੋਂ ਦੇ ਦਾਣੇ ਦੇ ਨਾਲ?
ਹਾਂਜੀ,
ਚੈੱਕਅਪ ਕਰਾਉਂਗੇ। ਅੱਜ ਮੈਂ ਐਸ ਡੀ ਕਾਲਜ ਬਰਨਾਲਾ 'ਚ ਬੈਠਾ, ਮੈਂ ਸਟਾਫ ਨੂੰ ਪੁੱਛਿਆ, ਬੀਬੀਆਂ ਨੂੰ, ਪ੍ਰੋਫੈਸਰਸ ਨੂੰ, ਕਿਸੇ ਨੇ ਟੈਸਟ ਨਹੀਂ ਕਰਾਏ, ਤੇ ਸਾਡੀ ਪਿੰਡ ਵਾਲੀ ਮਾਂ, ਤਾਈ, ਚਾਚੀ ਕਿੱਥੋਂ ਕਰਾਊ? ਜੇ ਬਰਨਾਲਾ ਸ਼ਹਿਰ ਦੇ ਕਾਲਜ ਦੀਆਂ ਪ੍ਰੋਫੈਸਰਸ ਨੇ ਨਹੀਂ ਕਰਾਏ ਤੇ ਮੇਰੀ ਵਾਈਫ ਨੂੰ ਘੜੀਸ ਕੇ ਲਿਜਾਂਦੇ ਆ ਹਸਪਤਾਲ, ਜਾਣਾ ਪੈਣਾ, ਕਰਾਉਣੇ ਹੀ ਪੈਣੇ ਉਹ ਟੈਸਟ, ਕਿਉਂਕਿ ਕਹਿੰਦੇ ਵੀ ਤੇਰੇ ਜੇ ਟੈਸਟ ਹੋਏ ਤਾਂ ਇਲਾਜ ਸਸਤਾ, ਜੇ ਉਹ ਸਾਰਾ ਸਾਡਾ ਇਲਾਜ ਫ੍ਰੀ ਹੈ।
ਬਿਲਕੁਲ। ਹਾਂਜੀ,
ਉਹ ਸਰਕਾਰ ਚਿੰਤਾ ਕਰਦੀ ਹੈ ਵੀ ਜੇ ਇਹਨੂੰ ਕੈਂਸਰ ਹੋ ਗਿਆ ਤਾਂ ਸਾਨੂੰ ਪੰਗਾ ਪੈ ਜਾਊ, ਸਾਡੇ ਤੇ ਬੋਝ ਪਊ। ਸਰੋਂ ਦੇ ਦਾਣੇ ਤੋਂ ਬਣਨਾ, ਮੱਕੀ ਦੇ ਦਾਣਾ, ਛੋਲਿਆਂ ਦੇ ਦਾਣਾ, ਪੇਂਦੂ ਬੇਰ, ਫਿਰ ਟਮਾਟਰ, ਤੇ ਫਿਰ ਆ ਗਿਆ ਐਪਲ।
ਹੂੰ,
ਤੇ ਪੰਜਾਬ ਦੀਆਂ ਭੈਣਾਂ ਭੈਣਾਂ ਨੂੰ ਜਦੋਂ ਛਾਤੀ ਦੇ ਵਿੱਚ ਐਡਾ ਐਪਲ ਹੋਰ ਬਣ ਜਾਂਦਾ, ਦੋ ਛਾਤੀਆਂ ਆਉਂਦੀਆਂ ਮੇਰੀ ਮਾਂ ਭੈਣ ਦੀਆਂ, ਤੀਜੀ ਬੱਚਾ ਆਣ ਹੋਰ ਬਣਦੀ ਹੈ, ਕਿਹੜਾ ਕੈਂਸਰ ਉਦੋਂ ਪਤਾ ਲੱਗਦਾ, ਉਦੋਂ ਬਾਅਦ ਮੌਤ ਹੈ। ਛਾਤੀ ਕੱਟਣੀ ਵੀ ਪੈਂਦੀ ਹੈ, ਕਈ ਦੋਨੇ ਕੱਟਣੀਆਂ ਪੈਂਦੀਆਂ। ਇਸ ਕਰਕੇ ਚੈੱਕਅਪ ਇਨ ਟਾਈਮ।
ਹਾਂਜੀ।
ਇੱਥੇ ਵਰਲਡ ਕੈਂਸਰ ਦਾ ਇੱਕ ਵਾਈਟਲ ਰੋਲ ਹੈ ਸਾਡਾ। ਇਸੇ ਕਰਕੇ ਅਸੀਂ ਨਾ ਤਾਂ ਖੱਬੇ ਦੇਖਦੇ ਹਾਂ, ਨਾ ਦੇਖਦੇ ਹਾਂ ਸੱਜੇ, ਨਾ ਕਿਸੇ ਸਾਧ ਦੀ ਸੁਣਦੇ ਹਾਂ। ਅਸੀਂ ਕਹਿੰਦੇ ਹਾਂ ਸਾਨੂੰ ਸੁਣੋ, ਅਸੀਂ ਤੁਹਾਡਾ ਸਾਂਭਣ ਆਏ ਹਾਂ, ਫ੍ਰੀ ਦੇ ਰਹੇ ਹਾਂ ਹਰ ਚੀਜ਼, ਠੀਕ ਹੈ, ਜਿੰਨੀ ਮਰਜ਼ੀ ਸਾਥੋਂ ਦਵਾਈ ਲੈ ਲਓ, ਸਾਰੇ ਟੈਸਟਿੰਗ ਫ੍ਰੀ ਹੋ ਰਹੀ ਹੈ, ਠੀਕ ਹੈ।
ਇੱਕ ਬੜੇ ਮਸ਼ਹੂਰ ਮਨੋਵਿਗਿਆਨੀ ਨੇ ਜੀ, ਕਾਰਲ ਯੂੰਗ,
ਹੂੰ
ਉਹ ਆਪਣੀ ਕਿਤਾਬ ਹੈ A Man in Search of Soul, ਉਹਦੇ ਵਿੱਚ ਉਹ ਦੱਸਦੇ ਨੇ ਕਿ ਉਹਨਾਂ ਨੇ ਜਿਹੜੇ ਲੋਕਾਂ ਦਾ ਮਨੋਵਿਗਿਆਨਕ ਜਿਹੜੇ ਰੋਗਾਂ ਤੋਂ ਗ੍ਰਸਤ ਸੀ, ਜਿਨ੍ਹਾਂ ਦਾ ਇਲਾਜ ਕੀਤਾ ਉਹਨਾਂ ਨੇ, ਤਾਂ ਉਹਨਾਂ ਨੇ ਇਹ ਪਾਇਆ ਕਿ ਉਹ ਲੋਕ ਜ਼ਿਆਦਾ ਬਿਮਾਰ ਸੀ ਜਿਹੜੇ ਆਪਦੇ ਧਰਮ ਵੱਲੋਂ ਦਰਸਾਏ ਰਾਹ ਤੋਂ ਭਟਕੇ ਹੋਏ ਸੀ।
ਹੂੰ ਬਿਲਕੁਲ।
ਤੇ ਉਹਨਾਂ ਨੇ ਕਿਹਾ ਕਿ ਉਹ ਲੋਕ ਜਲਦੀ ਠੀਕ ਹੋਏ ਜਾਂ ਉਹ ਠੀਕ ਹੋਏ ਜਿਨ੍ਹਾਂ ਨੇ ਉਹ ਰਾਹ ਮੁੜ ਅਪਣਾਇਆ।
ਹੂੰ ਹੂੰ
ਸਾਡੀ ਬਾਣੀ ਵੀ ਇਹ ਕਹਿੰਦੀ ਹੈ ਵੀ ਸਰਬ ਰੋਗ ਕਾ ਔਖਦ ਨਾਮ, ਹਨਾ ਜੀ।
ਬਿਲਕੁਲ।
ਤਾਂ ਤੁਸੀਂ ਕੀ ਮੰਨਦੇ ਹੋ ਕਿ ਇਹ ਚੀਜ਼ ਹੈ ਵਾਕਈ ਹੈ ਕਿ ਜੇ ਬੰਦਾ ਆਪਣੀ ਫੇਥ ਨਾਲ ਜੁੜੇ ਤਾਂ ਉਹ ਕਿਤੇ ਨਾ ਕਿਤੇ ਉਹ ਇਸ ਬਿਮਾਰੀ ਦੇ ਨਾਲ ਲੜ ਸਕਦਾ ਹੈ ਤੇ ਆਪਣੇ ਆਪ ਨੂੰ ਦੁਬਾਰਾ ਰਾਜ਼ੀ ਕਰ ਸਕਦਾ ਹੈ?
ਵੀ ਜੀ ਕਈ ਵਾਰੀ ਮੈਨੂੰ ਬਹੁਤ ਟਰੈਵਲ ਕਰਨਾ ਪੈਂਦਾ ਹੈ ਨਾ, ਮੈਂ ਹੁਣ ਦਾ ਹੀ ਟੂਰ ਦੱਸਦਾ, ਮੈਂ ਇੰਗਲੈਂਡ ਤੋਂ ਉੱਡਿਆ, ਦਿੱਲੀ ਉਤਰਿਆ, ਕੱਲ੍ਹ ਲੁਧਿਆਣੇ 'ਚ ਫੰਕਸ਼ਨ ਸੀ, ਅੱਜ ਮੈਂ ਕਸਬਾ ਨੇੜੇ ਹੈ ਬਠਿੰਡੇ ਤੋਂ ਪਹਿਲਾਂ, ਉੱਥੇ ਹੋ ਕੇ ਸ਼ਾਮ ਨੂੰ ਅੰਮ੍ਰਿਤਸਰ ਪਹੁੰਚ ਜਾਣਾ, ਫਿਰ ਮੈਂ ਜਹਾਜ਼ 'ਤੇ ਉੱਡਣਾ ਸਿੰਗਾਪੁਰ ਤੇ ਆਸਟ੍ਰੇਲੀਆ ਤੱਕ, ਲੰਬਾ ਟੂਰ ਆ ਮੇਰਾ।
ਹਾਂਜੀ,
ਮੈਂ ਜਹਾਜ਼ 'ਚ ਬੈਠਾ ਮੂਲ ਮੰਤਰ ਕਰਦਾ,
ਠੀਕ ਹੈ।
ਮੈਨੂੰ ਹੋਰ ਕੋਈ ਕੰਮ ਨਹੀਂ, ਮੈਨੂੰ ਨਹੀਂ ਪਤਾ ਨਾਲ ਦਾ ਕੀ ਚੁਗਲੀਆਂ ਕਰੀ ਜਾਂਦੇ, ਆਹ ਕਰੀ ਜਾਂਦੇ। ਮੂਲ ਮੰਤਰ is medicine, ਕਰਕੇ ਤਾਂ ਦੇਖੋ। ਜਦੋਂ ਮਨ ਉਦਾਸ ਹੋ ਜਾਂਦਾ, ਕਈ ਵਾਰੀ ਕਿਸੇ ਗੱਲੋਂ ਵੀ ਮਨ ਉਦਾਸ ਹੋ ਜਾਂਦਾ, ਤੁਸੀਂ ਮੂਲ ਮੰਤਰ ਕਰੋ। ਮੂਲ ਮੰਤਰ ਇੱਕ ਐਸੀ ਚੀਜ਼ ਹੈ ਗੁਰੂ ਸਾਹਿਬ ਸਾਨੂੰ ਦੇ ਗਏ, ਇੱਕ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਹੈ।
ਮੈਂ ਕੈਂਸਰ ਪੇਸ਼ੈਂਟਾਂ ਨੂੰ ਮਿਲਦਾ ਵਾਰਡ ਜਾ ਕੇ, ਮੇਰੇ ਮੇਰਾ ਕੰਮ ਹੀ ਇਹ ਹੈ।
ਹਾਂਜੀ।
ਮੇਰਾ ਕੈਂਸਰ ਤੋਂ ਮੇਰਾ ਕੋਈ ਕੰਮ ਨਹੀਂ, ਨਾ ਮੈਂ ਕਿਸੇ ਦੇ ਵਿਆਹ ਤੇ ਜਾਂਦਾ। ਮੈਂ ਕੈਂਸਰ ਪੇਸ਼ੈਂਟਾਂ ਦੇ ਬੈੱਡ ਤੇ ਬਹਿੰਦਾ, ਉਹਦਾ ਹੱਥ ਫੜਦਾ ਵੀ ਭੈਣੇ ਫਿਕਰ ਨਾ ਕਰ, ਵੀਰਾ ਤੈਨੂੰ ਮਰਨ ਨਹੀਂ ਦਿੰਦੇ, ਕੋਈ ਚਿੰਤਾ। ਫਿਰ ਨਾਲ ਮੂਲ ਮੰਤਰ ਸੁਣਾ ਦੇਣਾ। ਤੇ ਇੱਕ ਮਿਰੇਕਲ ਤਾਂ ਨਹੀਂ ਮੈਂ ਕਹੂੰਗਾ, ਸਾਡੇ ਗੁਰੂ ਸਾਹਿਬ ਤਾਂ ਬੜੇ ਮਾਡਰਨ ਸੀਗੇ।
ਬਿਲਕੁਲ।
ਗੋਰੀ ਡਾਕਟਰ ਨੇ ਖੁਦ ਕਿਹਾ ਮੈਨੂੰ, ਕਹਿੰਦੇ ਮਿਸਟਰ ਸਿੰਘ ਤੂੰ ਇਹਨੂੰ ਕੀ ਕਹਿ ਕੇ ਗਿਆ, ਇਹ ਅੱਗੇ ਨਾਲੋਂ ਬੈਟਰ ਫੀਲ ਕਰਦਾ। ਹਾਲਾਂਕਿ ਡਾਕਟਰ ਨੇ ਕਿਹਾ ਸੀ ਇਹਨੇ ਦੋ ਹਫ਼ਤੇ 'ਚ ਮਰ ਜਾਣਾ, ਉਹਨੇ ਮਰ ਜਾਣਾ ਸੀ। ਤੇ ਮੈਂ ਕੁਲਵੰਤ ਸਿੰਘ ਮੌਤ ਨਾਲ ਗੱਲਾਂ ਕਰ ਰਿਹਾ ਸੀ, ਕਿਉਂਕਿ ਮੌਤ ਮੈਨੂੰ ਦਿਸ ਰਹੀ ਸੀ ਉਹਦੀਆਂ ਅੱਖਾਂ 'ਚ, ਵੀ ਸਾਨੂੰ ਪਤਾ ਹੁੰਦਾ। ਅਸੀਂ ਹੁਣ ਬਾਹਲੀਆਂ ਉਹ ਨਹੀਂ ਛੱਡਦੇ ਵੀ ਜਦੋਂ ਆਈ ਉਦੋਂ ਜਾਣਾ ਨਹੀਂ, ਅਸੀਂ ਦੱਸ ਦਿੰਦੇ ਹਾਂ ਵੀ ਇਹਦੀ ਅਗਲੇ ਬੁੱਧਵਾਰ ਨੂੰ ਮੌਤ ਹੋ ਜਾਣੀ ਹੈ। ਸਾਇੰਸ ਇੱਥੇ ਚਲੀ ਗਈ, ਕਿਉਂਕਿ ਉਹਨੇ ਦਸ ਵਜੇ ਦੇ ਦੋ ਵੀਕ ਰਹਿ ਗਏ ਤੇ ਵੀ ਸਾਰਾ ਸਿਸਟਮ ਵੀ ਕੀ ਤੂੰ ਇਹਨੂੰ ਕੀ ਕਹਿ ਗਿਆ। ਗੱਲ ਮੂਲ ਮੰਤਰ ਦੀ ਗੱਲ ਗੁਰੂ ਸਾਹਿਬ ਦੀ ਹੈ। ਬਾਣੀ ਦੇ ਵਿੱਚ ਇੰਨੀ ਸ਼ਕਤੀ ਹੈ, ਇੰਨਾ ਬੰਦੇ ਨੂੰ ਪੋਜ਼ਿਟਿਵ ਕਰ ਦਿੰਦੀ ਹੈ। ਇੱਕ ਨੈਗੇਟਿਵਿਟੀ ਕੈਂਸਰ ਕਰਦਾ, positivity is better than medicine. ਦਵਾਈ ਨਾਲੋਂ ਵੀ ਬਾਣੀ ਉੱਪਰ ਹੈ। ਫਿਰ ਗੁਰੂ ਸਾਹਿਬ ਨੇ ਨਾਲ ਇਹ ਵੀ ਕਿਹਾ ਦਵਾ ਐਂਡ ਦਾਰੂ,
ਬਿਲਕੁਲ।
ਵੀ ਦਵਾ ਵੀ ਕਰ ਤੇ ਨਾਲ ਮੈਡੀਸਨ ਵੀ ਖਾ, ਫਿਰ ਦੁੱਗਣਾ ਕੰਮ ਕਰਦੀ। ਠੀਕ ਹੈ। ਫਿਰ ਅਸੀਂ ਗੁਰੂ ਤੋਂ ਦੂਰ ਹੋ ਗਏ, ਛੱਡ ਕੇ ਸਾਧਾਂ ਵੱਲ ਨੂੰ ਭੱਜ ਗਏ, ਭੱਜੇ।
ਹਾਂਜੀ। ਬਿਲਕੁਲ।
ਮੈਨੂੰ ਫਿਰ ਕਹਿੰਦੇ ਭਗਵਾਨ ਤੁਸੀਂ ਸਾਧਾਂ ਦੇ ਮੂਹਰੇ ਸਿਰ ਰਗੜੀ ਜਾਂਦੇ। ਮੈਂ ਨਹੀਂ ਕਿਸੇ ਨੂੰ ਮੱਥਾ ਟੇਕਿਆ, ਨੋ, ਸਿਰਫ ਗੁਰੂ ਗ੍ਰੰਥ ਸਾਹਿਬ।
ਇੱਕ ਧਾਲੀਵਾਲ ਸਾਹਿਬ ਇਹ ਦੱਸੋ ਕਿ ਅਸੀਂ ਜਿਹਨੂੰ ਅੱਜ ਕੱਲ੍ਹ ਵਿਕਾਸ ਕਹਿੰਦੇ ਹਾਂ, ਹਰ ਕਿਤੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ ਜਿੰਨਾ ਚਿਰ ਇੱਥੇ ਇੰਡਸਟਰੀ ਨਹੀਂ ਆਉਂਦੀ, ਹੈ ਨਾ ਜੀ?
ਹੂੰ ਬਿਲਕੁਲ ਠੀਕ।
ਉਹੀ ਇੰਡਸਟਰੀ ਜਿੱਥੇ ਵੀ ਇੰਡਸਟਰੀ ਲੱਗਦੀ ਹੈ ਉਹ ਆਪਣਾ ਜਿੰਨਾ ਵੀ ਵੇਸਟੇਜ ਹੈ ਉਹ ਧਰਤੀ ਦੇ ਵਿੱਚ ਜਾਂ ਕਹਿ ਲਓ ਕਿ ਵਾਤਾਵਰਨ 'ਚ ਫੈਲਾ ਰਹੇ ਆ। ਇਸੇ ਤਰ੍ਹਾਂ ਹੀ ਥਾਂ ਥਾਂ ਨਵੇਂ ਜਿਹੜੇ ਆ ਈਟਿੰਗ ਦੇ ਆਊਟਲੈਟਸ ਖੁੱਲ੍ਹ ਗਏ ਨੇ, ਇਹਨਾਂ ਨੂੰ ਖਾ ਖਾ ਕੇ ਲੋਕ ਬਿਮਾਰ ਹੋ ਰਹੇ ਆ। ਤਾਂ ਤੁਹਾਨੂੰ ਲੱਗਦਾ ਕਿ ਜਿਹੜਾ ਇਹ ਵਿਨਾ ਜਿਹੜਾ ਵਿਕਾਸ ਹੈ ਇਹ ਇੱਕ ਤਰ੍ਹਾਂ ਨਾਲ ਸਾਡਾ ਵਿਨਾਸ਼ ਬਣ ਗਿਆ, ਜਿਹਦੇ 'ਚ ਸਾਡਾ ਮੋਬਾਈਲ ਵੀ ਆ ਗਿਆ ਇੱਕ ਤਰੀਕੇ ਨਾਲ?
ਬਿਲਕੁਲ ਬਿਲਕੁਲ ਜੀ। ਮੈਂ ਆਪ ਦੋਸਤਾਂ ਨੂੰ ਪੁੱਛਦਾ, ਮੇਰੇ ਸਾਰੇ ਜਿਹੜੇ ਮੇਰੇ ਕਲਾਸ ਫੈਲੋ ਸੀ, ਡਾਕਟਰ ਸੀ, ਪ੍ਰੀ ਮੈਡੀਕਲ ਇਕੱਠਿਆਂ ਨੇ ਕੀਤੀ, ਉਹ ਕੀ ਕਰਦਾ, ਉਹ ਢਿੱਡ ਵਧਾਇਆ, ਕੋਈ ਕੁਛ ਰੋਗ ਲੱਗਿਆ। ਮੈਂ ਕਿਹਾ ਯਾਰ ਹੁਣ ਗਰਮੀ ਬਹੁਤ, ਮੈਂ ਕਿਹਾ ਯਾਰ ਸੈਰ ਕਰ ਲਿਆ ਕਰ ਘੰਟਾ। ਤੁਸੀਂ ਮੈਨੂੰ ਪੁੱਛਿਆ ਸੀ ਮੋਬਾਈਲ ਸਾਇਲੈਂਟ ਤੇ ਲਾ ਲਾ।
ਹਾਂਜੀ।
ਪੰਜਾਬ ਦਾ ਹਰ ਸਟੂਡੈਂਟ, ਹਰ ਬੁੱਧੀਜੀਵੀ, ਜਿਹੜੇ ਬੁੱਧੀਜੀਵੀ ਵੀ ਹੈ, ਹਰ ਲੀਡਰ ਸੱਤ ਘੰਟੇ ਐਵਰੇਜ ਨਿਕਲੀ ਹੈ ਟੈਲੀਫੋਨ ਤੇ ਲਾਉਂਦੇ, YouTube, whatever, Facebook ਲੱਗੇ ਨਾ।
ਹਾਂਜੀ।
ਐਗਰੀ ਪਹਿਲਾਂ ਇਸ ਪੁਆਇੰਟ ਤੇ ਐਗਰੀ।
ਬਿਲਕੁਲ ਬਿਲਕੁਲ।
ਤੇ ਮੇਰੇ ਲਈ ਆਪਦੀ ਹੈਲਥ ਲਈ ਘੰਟਾ ਨਹੀਂ। ਕਹਿੰਦਾ ਜੀ ਗਰਮੀ ਬਹੁਤ ਹਜੇ ਨਹੀਂ। ਮੈਂ ਕਿਹਾ ਠੀਕ ਹੈ ਯਾਰ, ਚੱਲ ਤੂੰ ਹੁਣ ਅਕਤੂਬਰ ਆ ਜੂ ਸ਼ੁਰੂ ਕਰ ਲਈ। ਤੇ ਪਿਛਲੇ ਸਾਲ ਮੈਨੂੰ ਕਿਹਾ ਯਾਰ ਤੂੰ ਸੈਰ ਕਰ, ਕਹਿੰਦਾ ਧੁੰਦ ਬਹੁਤ ਆ, ਠੰਡ ਬਹੁਤ ਆ, ਰਜਾਈ 'ਚ ਬੈਠਾ ਚਾਹ ਪੀ ਜਾਵੇ ਕਮਲਿਆਂ ਨੂੰ। ਉਹ ਮੈਂ ਕਿਹਾ ਘਰ ਚੋਂ ਨਿਕਲ ਤੇ ਤੂੰ ਦੋ ਚਾਰ ਕਿਲੋਮੀਟਰ ਤੁਰ, ਉੱਥੇ ਬੈਠਾ ਸੁਣੀ ਜਾਂਦਾ। ਉਹਨੇ ਉਹਨੂੰ ਗਾਲਾਂ ਕੱਢਤੀਆਂ ਫਲਾਣੇ ਲੀਡਰ ਨੂੰ, ਉਹਨੇ ਉਹ ਕਰਤਾ, ਮੈਂ ਆਹ ਕਰ ਦੂੰ, ਮੈਂ ਉਹ ਹੋਣਾ ਕਰਨਾ ਕੱਖ ਨਹੀਂ ਗਾ। ਤੁਹਾਥੋਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਰੁਕੀ, ਸਤਾਰਾਂ ਸਾਲ ਹੋ ਗਏ, ਢਾਈ ਸੌ ਬੇਅਦਬੀਆਂ ਕਰਾ ਚੁੱਕੇ ਹਾਂ ਪੰਜਾਬ 'ਚ, ਜਗਦੀ ਜੁਗਦੀ ਸਰੂਪ ਦੀਆਂ।
ਬਿਲਕੁਲ।
ਤੁਸੀਂ ਮਤਲਬ ਜਿਹੜੇ ਬੰਦੇ ਨਾਲ ਆਪਦੀ ਹੈਲਥ ਲਈ ਟਾਈਮ ਨਹੀਂ ਤੇ ਟੈਲੀਫੋਨ ਲਈ ਸੱਤ ਘੰਟੇ ਆ, ਮੈਂ ਉਹਨੂੰ ਕੀ ਸਮਝਾਉਂਗਾ ਯਾਰ।
ਮੈਂ ਕਈ ਵਾਰੀ ਕਹਿ ਦੇਣਾ ਵੀ ਮੈਂ ਅੱਜ ਸਾਰਾ ਦਿਨ, ਵਾਈਫ ਨੂੰ ਕਹਿ ਦੇਣਾ ਸਾਰਾ ਦਿਨ ਮੈਂ ਆਪਦੇ ਆਪ ਨੂੰ ਦੇਣਾ ਹੈ। ਮੈਂ ਜੰਗਲ 'ਚ ਵੜ ਜਾਣਾ, ਕੋਈ ਟੈਲੀਫੋਨ ਨਹੀਂ ਹੁੰਦਾ ਮੇਰੇ ਕੋਲੇ।
ਠੀਕ ਹੈ ਜੀ।
ਕੋਈ ਇਹ ਤੋਂ ਆਫ ਹੋਵੋ, ਠੀਕ ਹੈ। ਇਹਦੀ ਲੋੜ ਸੀ, ਇੱਕ ਬਹੁਤ ਸੋਹਣੀ ਕਾਢ ਸੀ, ਇਹ ਥੋੜ੍ਹਾ ਕਿ ਕਾਢ ਮੈਨੂੰ ਡੋਮੀਨੈਂਸ ਕਰ ਗਈ, ਮੇਰੀ ਹੈਲਥ ਨੂੰ ਇਨਵੇਡ ਗਈ।
ਹੂੰ।
ਮੈਂ ਹਾਈਵੇ ਦੇਖਦਾ, ਤੁਸੀਂ ਵਿਕਾਸ ਕਿਹਾ ਸੀ ਤੇ ਮੈਂ ਕਿਹਾ ਯਾਰ ਹੋਣਾ ਚਾਹੀਦਾ, ਜਿਹੜੀ ਸਾਡਾ ਇਨਫਰਾਸਟ੍ਰਕਚਰ ਸਟਰੋਂਗ ਹੋਏਗਾ ਤੇ ਤਾਂ ਹੀ ਸਾਡੀ ਸਟੇਟ ਦੀ ਠੀਕ ਹੋਏਗੀ। ਪਰ ਇਹ ਵਿਨਾਸ਼ ਕਰਤਾ, ਜਿੰਨੇ ਦਰਖਤ ਪੱਟੇ ਜਾਂਦਾ ਓਨੇ ਲਾਓ। ਸਾਡੇ ਇੰਗਲੈਂਡ ਦੇ ਵਿੱਚ ਮੇਰੇ ਜੇ ਗਾਰਡਨ ਦੇ ਵਿੱਚ ਇੱਕ ਦਰਖਤ ਹੈ ਤੇ ਜੋ ਉਹਦਾ ਖਤਰਾ ਪੁਰਾਣਾ ਦਰਖਤ, ਉੱਥੇ ਪੰਜ ਪੰਜ ਸੌ ਬਾਬਾ ਨਾਨਕ ਉਹਦੇ ਦਰਖਤ ਖੜੇ ਆ, ਅੱਠ ਸੌ ਸਾਲ ਪੁਰਾਣਾ, ਸੱਤ ਸੌ ਸਾਲ ਪੁਰਾਣਾ, ਸਪੋਰਟਾਂ ਲਾ ਲਾ ਉਹਨਾਂ ਨੂੰ ਕੰਟਰੋਲ ਕੀਤਾ ਵਾ। ਜਿਵੇਂ ਆਪਣੀ ਦੁੱਖ ਭੰਜਨੀ ਬੇਰੀ ਹੈ ਦਰਬਾਰ ਸਾਹਿਬ, ਉਹ ਕਹਿੰਦੇ ਜੀ ਇੱਥੇ ਇੱਕ ਦਰਖਤ ਕੱਟਣਾ ਜੇ ਤੂੰ।
ਹਾਂਜੀ ਹਾਂਜੀ
ਮੈਂ ਕਿਹਾ ਯਾਰ ਮੇਰੇ ਉੱਤੇ ਨਾ ਘਰ ਤੇ ਡਿੱਗ ਪਏ, ਵਿੰਡ ਵੰਡ ਨਾ ਪਾਉਂਦੇ। ਕਹਿੰਦੇ ਜੀ ਲੈਟਰ ਲਿਖ, ਲੈਟਰ ਲਿਖੀ। ਉਹ ਕਹਿੰਦੇ ਪੰਜ ਨਵੇਂ ਲਾ ਲਾਤੇ। ਕਹਿੰਦੇ ਹੁਣ ਛੇ ਮਹੀਨੇ ਅਸੀਂ ਇਹਨੂੰ ਦੇਖਣਾ ਆਵਾਂਗੇ, ਦੱਬ ਕੇ ਇਹਨਾਂ ਨੂੰ ਪਾਲ, ਜਦੋਂ ਏਡੇ ਏਡੇ ਹੋ ਗਏ ਫੇਰ ਪਰਮਿਸ਼ਨ ਦਿੱਤੀ ਉਹਦੀ ਪੱਟਣ ਦੀ। ਤੇ ਤੁਸੀਂ ਹਜ਼ਾਰਾਂ ਹੀ ਪੱਟ ਕੇ ਆਹ ਜਿਹੜੇ ਬਣਾਏ ਹਾਈਵੇ, ਠੀਕ ਆ, ਵਿਕਾਸ ਤਾਂ ਹਜੇ ਹੋਇਆ ਨਹੀਂ ਤੁਹਾਡਾ ਤੇ ਵਿਨਾਸ਼ ਮੈਂ ਦੇਖ ਲਿਆ।
ਹਾਂਜੀ ਹਾਂਜੀ ਹੂੰ।
ਵਿਕਾਸ ਤਾਂ ਜਦੋਂ ਤੁਸੀਂ ਉਦੋਂ ਕਿਹਾ ਨਾ ਵੀ ਅਸੀਂ ਇੰਨੇ ਜੌਬ ਕ੍ਰੀਏਟ ਕਰ ਦਿੱਤੇ, ਫੇਰ ਮੈਂ ਦੇਖੂੰਗਾ ਵੀ ਤੁਹਾਡਾ ਵਿਕਾਸ ਹੋਇਆ। ਹਾਲ ਦੀ ਘੜੀ ਦੇ ਮੈਨੂੰ ਤੁਹਾਡਾ ਵਿਨਾਸ਼ ਦਿਸਦਾ।
ਅਗਲਾ ਸਵਾਲ ਮੇਰਾ ਇਹ ਹੈ ਜੀ ਕਿ ਪੰਜਾਬ ਜਿਹੜਾ ਹੈ ਉਹਦੇ ਵਿੱਚ ਇੱਕ, ਕਿਉਂਕਿ ਤੁਸੀਂ ਪੰਜਾਬ ਦੇ ਚਿੰਤਕ ਵੀ ਹੋ, ਤਾਂ ਪੰਜਾਬ ਦੇ ਵਿੱਚ ਜਿਹੜਾ ਸੱਭਿਆਚਾਰਕ ਨਿਘਾਰ ਆ ਰਿਹਾ ਹੈ, ਠੀਕ ਹੈ ਜੀ, ਉਹਦਾ ਤੁਸੀਂ ਕਾਰਨ ਕੀ ਮੰਨਦੇ ਹੋ?
ਹੂੰ ਹੂੰ ਜੀ ਦੇਖੋ, ਸੱਭਿਆਚਾਰਕ ਤੋਂ ਬਿਨਾਂ ਨਾ ਸਾਡੇ 'ਚ ਇੰਨੀ ਵੱਡਾ ਪ੍ਰੋਬਲਮ ਆ ਗਈ ਵੀ ਜਦੋਂ ਮੈਂ ਗਿਆ ਇੱਥੋਂ, ਦੇਖੋ ਸਾਡਾ ਪਿੰਡ ਮੋਗਾ ਜ਼ਿਲ੍ਹੇ ਦੇ ਨਿਹਾਲ ਸਿੰਘ ਵਾਲੇ ਦੇ ਨਜ਼ਦੀਕ ਸੀ ਤੇ ਸਾਡੇ ਅਸੀਂ ਦੋ ਭੈਣ ਭਰਾ ਜਲੰਧਰ ਹੀ ਪੜ੍ਹੇ ਹਾਂ ਡੀ ਏ ਵੀ ਕਾਲਜ। ਉਸ ਵੇਲੇ ਹੋਸਟਲ 'ਚ ਮੈਂ ਡੀ ਏ ਵੀ ਸੀ, ਮੇਰੀ ਭੈਣ ਐਚ ਐਮ ਵੀ, ਬੜੇ ਮਸ਼ਹੂਰ ਕਾਲਜ। ਉਦੋਂ ਮਾਂ ਬਾਪ ਕਹਿੰਦੇ ਸੀ ਬੱਚਿਆਂ ਨੂੰ ਚੰਗੀ ਐਜੂਕੇਸ਼ਨ, ਪਹਿਲਾਂ ਤਾਂ ਕਹਿੰਦੇ ਪੁੱਤ ਡਾਕਟਰ ਬਣ, ਪਹਿਲਾਂ ਡਾਕਟਰ ਡੰਡਾ ਹੁੰਦਾ, ਜੇ ਫੇਲ ਫੂਲ ਕੇ ਨੰਬਰ ਨੰਬਰ ਘੱਟ ਆਉਣੇ ਗਾਲਾਂ ਮਿਲਣੀਆਂ, ਹਾਂ ਇੰਜੀਨੀਅਰਿੰਗ ਕਰ ਲਓ, ਨੋ ਡਾਕਟਰ। ਘਰਾਂ 'ਚ ਇਹੀ ਗੱਲ ਚੱਲਦੀ ਸੀ ਵੀ ਡਾਕਟਰ ਬਣਨਾ। ਹੁਣ ਆਈਲੈਟਸ ਕਰ ਪੁੱਤ, ਭੱਜ ਜਾ ਬਾਹਰ ਨੂੰ। ਆਈਲੈਟਸ ਕੀ ਕੁਆਲੀਫਿਕੇਸ਼ਨ ਹੁੰਦੀ?
ਬਿਲਕੁਲ ਜੀ, ਕੋਈ ਕੋਈ
ਕੋਈ ਕੁਆਲੀਫਿਕੇਸ਼ਨ ਨਹੀਂ, ਕੋਈ ਜੌਬ ਨਹੀਂ ਮਿਲਦੀ, ਸਭ ਧੱਕੇ ਖਾਂਦੇ ਫਿਰਦੇ, ਗੁਰਦੁਆਰਿਆਂ 'ਚੋਂ ਲੰਗਰ ਛਕਦੇ ਬੱਚੇ ਵਿਚਾਰੇ। ਪਰ ਅਸੀਂ ਸਾਂਭ ਰਹੇ ਹਾਂ ਸਾਡੇ ਬੱਚੇ। ਅਸੀਂ ਟੈਲੀਵਿਜ਼ਨ 'ਤੇ ਵਾਰ-ਵਾਰ ਮੈਂ ਇੰਟਰਵਿਊ ਦਿੰਦਾ ਵੀ ਸਾਂਭੋ। ਮੰਨ ਲਓ ਮੇਰੇ ਦੋ ਬੇਟੇ ਆ ਯਾਰ, ਵੀ ਬੇਟੀ ਸਾਡੇ ਹੈ ਨਹੀਂ, ਇੱਕ ਕੁੜੀ ਨੂੰ ਘਰ ਲੈ ਆਓ, ਕਮਰਾ ਸਾਡੇ ਖਾਲੀ ਜੀ। ਹਜ਼ਾਰ ਪਾਉਂਡ ਕਮਰੇ ਦਾ ਕਿਰਾਇਆ ਇੰਗਲੈਂਡ 'ਚ, ਕਿਵੇਂ ਬੱਚਾ ਕਿੱਥੋਂ ਲਿਆਊਗਾ?
ਬਿਲਕੁਲ।
ਮਾਸੀ ਵੀ ਕਹਿੰਦੀ ਹੁਣ ਮੇਰੇ ਕੋਲੇ ਤੇ, ਮਾਸੀ ਭੂਆ ਨਾ ਜਿਹਦੀ ਇੰਗਲੈਂਡ 'ਚ ਹੈ, ਉਹ ਵੀ ਕਹਿੰਦੀ ਪੁੱਤ ਹੁਣ ਤੂੰ ਕਦੋਂ ਜਾਣਾ? ਤੇ ਉਹ ਕਹਿੰਦਾ ਮੈਂ ਤਾਂ ਆਈਲੈਟਸ ਕਰਕੇ ਪੱਚੀ ਲੱਖ ਦੇ ਦੂ ਕੇ ਆਇਆ, ਮੈਂ ਹੁਣ ਜਾਣਾ ਨਹੀਂ, ਪੂਰੇ ਵੀ ਕਰਨੇ ਆ, ਸ਼ਾਇਦ ਜ਼ਮੀਨ ਦੇ ਕਿੱਲੇ ਤੇ ਅੰਗੂਠਾ ਲਾ ਕੇ। ਆਈਲੈਟ ਕੋਈ ਕੁਆਲੀਫਿਕੇਸ਼ਨ ਨਹੀਂ। ਮੈਂ ਸੁਨੇਹਾ ਦੇਣਾ ਚਾਹੁੰਦਾ, ਕਾਲਜ ਦੇ ਵਿੱਚ ਬੈਠਾ, ਵੀ ਨਰਸ ਦੀ ਬਹੁਤ ਲੋੜ ਹੈ, ਬਹੁਤ ਹਾਈਐਸਟ ਸੈਲਰੀ ਹੈ। ਨਰਸ ਤੁਸੀਂ ਆਪਣੀ ਛਾਤੀ ਤੇ ਜ਼ੋਰ ਨਾਲ, ਮੁੰਡੇ ਵੀ ਨਰਸ ਬਣ ਸਕਦਾ, ਕੁੜੀ ਵੀ ਬਣ, ਕੁੜੀ ਤਾਂ ਬਣਨੀ, ਮੁੰਡਾ ਹੀ ਬਣ ਸਕਦਾ, ਉਹਦੀ ਇੰਨੀ ਲੋੜ ਆ। ਸਾਡੇ ਉਨਾਨਵੇਂ ਹਜ਼ਾਰ ਨਰਸਾਂ ਦੀ ਘਾਟ ਹੈ ਇੰਗਲੈਂਡ 'ਚ ਅੱਜ।
ਤਾਂ ਤੁਹਾਨੂੰ ਜਾਣ ਸਾਰ ਪੰਜਾਹ ਸੱਠ ਲੱਖ ਰੁਪਈਆ ਸਾਲ ਦਾ ਪੈਕੇਜ ਦੇ ਦੇਣਾ ਉਹਨਾਂ ਨੇ, ਇੰਨੀ ਲੋੜ ਹੈ। ਨਰਸਾਂ, ਮੇਰਾ ਮੈਸੇਜ ਸੁਣ ਲਓ ਜਿਹੜੇ ਬੱਚੇ ਸੁਣ ਰਹੇ ਆ, ਆਪਣੇ ਮਾਂ-ਬਾਪ ਐਂਡ ਏਜੰਟਾਂ ਨੂੰ ਵੀ ਬੇਨਤੀ ਕਰਦਾ, ਪਾਪ ਕਰ ਰਹੇ ਹੋ, ਲੁੱਟ ਰਹੇ ਆ ਨਾ ਸਾਡੇ ਕਿਸਾਨ ਵੀਰਾਂ ਨੂੰ। ਇਹ ਵੀ ਕਰਪਸ਼ਨ ਹੈ, ਚੜਾਈ ਜਾਣਾ ਬੱਚਿਆਂ ਨੂੰ, ਉੱਥੇ ਪਤਾ ਨਹੀਂ ਕਿੱਥੇ ਡਿੱਗਣਾ।
ਬਿਲਕੁਲ ਜੀ,
ਵੀ ਜੀ ਸਾਡਾ ਸਾਡੇ ਗੁਰੂ ਘਰ 'ਚ ਨਾ ਸੌ ਕੁ ਬੰਦਾ ਰਹਿੰਦਾ, ਜਿਹੜੇ ਮੈਂ ਪਿੰਡ ਜਿਹੇ 'ਚ ਰਹਿੰਦਾ, ਤੇ ਹੁਣ ਸਾਡਾ ਪੰਜ ਸੌ ਬੰਦੇ ਦਾ ਲੰਗਰ ਕਈ ਵਾਰ ਤਿਆਰ ਹੁੰਦਾ। ਬੱਚੇ ਸਟੂਡੈਂਟ ਸਾਹਮਣੇ ਪੈਂਦੇ, ਸਾਡੇ ਬੱਚੇ ਆ, ਸਾਨੂੰ ਪੰਜਾਬ ਦਾ ਦਰਦ ਹੈ ਵੀ ਕਿਉਂ ਆਏ। ਪਰ ਦੂਜੀ ਗੱਲ ਇਹ ਹੈ ਤੇ ਮੈਂ ਕਹਿੰਦਾ ਯਾਰ ਚੰਗਾ ਹੋ ਗਿਆ ਕਿ ਇੱਥੋਂ ਨਿਕਲੇ ਡਰੱਗ ਚੋਂ। ਮਾਂ ਬਾਪ ਵੀ ਕਹਿੰਦੇ ਆ ਯਾਰ ਆਈਲੈਟਸ ਕਰਕੇ ਭੱਜ ਜਾ ਤੂੰ, ਇੱਥੇ ਨਸ਼ਾ ਬਹੁਤ ਹੈ। ਜੇ ਤੁਹਾਡੇ ਵੀ ਦੋ ਬੱਚੇ ਹੋਣ ਤੁਸੀਂ ਵੀ ਡਰੋਗੇ।
ਬਿਲਕੁਲ ਜੀ,
ਇੱਥੇ ਸਰਕਾਰ ਨੂੰ ਘੜੀਸਣਾ ਵੀ ਸਰਕਾਰੇ ਨਸ਼ਾ ਤਾਂ ਰੁਕਿਆ ਨਹੀਂ, ਹੁਣ ਤਾਂ ਟਾਈਮ ਬਹੁਤ ਮਿਲ ਗਿਆ ਸਰਕਾਰ ਨੂੰ। ਉਦੋਂ ਕਹਿੰਦੇ ਛੇ ਮਹੀਨੇ, ਹੁਣ ਤਾਂ ਢਾਈ ਸਾਲ ਹੋ ਗਿਆ ਸਰਕਾਰ ਨੂੰ, ਤੇ ਨਸ਼ਾ ਉਦੋਂ ਵੱਧ ਗਿਆ ਕਹਿੰਦੇ।
ਬਿਲਕੁਲ ਜੀ,
ਮੰਨੋ, ਹਾਂ ਮੰਨ ਗਏ ਜੀ।
ਬਿਲਕੁਲ ਜੀ,
ਹੈਂ ਵੀਰ ਜੀ ਮੈਨੂੰ ਸਵਾਲ ਕਰਦੇ ਸੀ ਨਸ਼ਾ ਵੱਧ ਗਿਆ, ਇਸ ਕਰਕੇ ਮਾਂ ਬਾਪ ਕਹਿੰਦੇ ਪੁੱਤ ਚਲੇ ਜਾਓ ਇੱਥੋਂ ਨਾ, ਉੱਥੇ ਭਾਵੇਂ ਟੋਇਲਟ ਸਾਫ਼ ਕਰੋ।
ਹਾਂਜੀ
ਇਸ ਕਰਕੇ ਮੈਂ ਇੰਗਲੈਂਡ, ਕੈਨੇਡਾ ਦੇ ਆਸਟ੍ਰੇਲੀਆ ਵਾਲਿਆਂ ਨੂੰ ਵੀ ਬੇਨਤੀ ਕਰ ਇਹੀ ਕਰਨੀ ਹੈ ਹੁਣ ਕਿ ਸਾਡੇ ਬੱਚੇ ਇਹਨਾਂ ਨੂੰ ਸਾਂਭੋ, ਕੋਈ ਰੁਲੇ ਨਾ ਵਿਚਾਰਾ, ਜਿਹਨੂੰ ਕੰਮ ਦੀ ਲੋੜ ਆ ਕੰਮ ਤੇ ਲਵਾਓ, ਠੀਕ ਹੈ। ਐਂਡ ਜੀ ਸਾਡੀ ਸਰਕਾਰਾਂ ਫੇਲ ਹੋ ਗਈਆਂ।
ਹਾਂਜੀ,
ਪੰਜਾਬ ਦੇ ਵਿੱਚ ਕੋਈ ਬਿਹਾਰ ਦੇ ਅਫਸਰ ਤਾਂ ਨਹੀਂ, ਸਾਡੇ ਹੀ ਅਫਸਰ ਮੁੰਡੇ ਆ, ਡੀ ਐਸ ਪੀ, ਐਸ ਐਸ ਪੀ ਤੁਹਾਡੇ ਆ।
ਬਿਲਕੁਲ ਜੀ,
ਮੈਂ ਕਹਿੰਦਾ ਡੰਡਾ ਵਰਤੋ ਯਾਰ ਡਰੱਗ ਵਾਲਿਆਂ ਨੇ, ਇਹਨਾਂ ਕੋਈ ਸਖਤ ਕਾਨੂੰਨ ਬਣਾ ਕੇ ਇਹਨੂੰ ਸੁੱਟੋ ਅੰਦਰ, ਤਾਂ ਹੀ ਆਪਣਾ ਹੱਲ ਹੋ ਸਕਦਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ। ਤੇ ਧਾਲੀਵਾਲ ਸਾਹਿਬ, ਇੱਕ ਲਾਸਟ ਸਵਾਲ ਤੁਹਾਨੂੰ ਮੇਰਾ। YouTube ਦੇ ਉੱਪਰ ਆਪਾਂ ਰੋਜ਼ ਦੇਖਦੇ ਹਾਂ ਵੀ ਬੜੇ ਨਵੇਂ ਵੈਦ ਤੇ ਕਈ ਡਾਕਟਰ, ਹਾਂਜੀ, ਕਈ ਲੋਕ ਕਹਿੰਦੇ ਕਿ ਤੁਸੀਂ ਆਹ ਚੀਜ਼ ਖਾਓ ਜੀ, ਤੁਸੀਂ ਫਲਾਨੀ ਬਿਮਾਰੀ ਤੁਹਾਡੀ ਦੂਰ ਹੋ ਜੂ, ਆਹ ਖਾ ਲਓ, ਆਹ ਦੇਸੀ ਚੀਜ਼ ਰਗੜ ਲਓ, ਐਂ ਕਰ ਲਓ, ਹਨਾ।
ਇਲਾਜ ਕਰਦੇ ਆ
ਤਾਂ ਜਿਵੇਂ ਆਪਾਂ ਕੈਂਸਰ ਦੀ ਗੱਲ ਕੀਤੀ ਆ, ਕੀ ਇਹਦੇ ਲਈ ਕੁਛ ਹੈ ਜਾਂ ਕਿ ਜਿਹਨੂੰ ਤੁਸੀਂ ਖਾਓ ਤੇ ਜਿਹਦੇ ਨਾਲ ਤੁਹਾਡਾ ਖਤਰਾ ਘੱਟ ਸਕੇ, ਕੁਛ ਇਹੋ ਜਿਹਾ?
ਵਿੱਚ ਦੇਖੋ, ਹਾਂ ਆਹ ਪੁਆਇੰਟ ਠੀਕ ਹੈ, ਕੈਂਸਰ ਨੂੰ ਕੋਈ ਠੀਕ ਨਹੀਂ ਕਰ ਸਕਦਾ। ਜਿਹਨੂੰ ਡਾਇਬਟੀਜ਼ ਹੋ ਗਈ, ਜਿਹੜਾ ਸੁਣ ਰਹੇ ਹੋ, ਉਹਦੀ ਜ਼ਿੰਦਗੀ 'ਚ ਨਾਲ ਜਾਣੀ ਆ, ਕੰਟਰੋਲ ਹੋ ਜਾਏਗੀ। ਡਾਇਬਟੀਜ਼ ਇੱਕ ਉਹ ਰੋਗ ਹੈ, ਕੰਟਰੋਲ ਹੋ ਜੂ, ਪਰ ਜਾਊ ਸਿਵਿਆਂ ਤੱਕ ਤੇਰੇ ਨਾਲ ਹੀ। ਕੈਂਸਰ ਇੱਕ ਇੰਨੀ ਭਿਆਨਕ ਬਿਮਾਰੀ ਹੈ, ਸਾਡੇ ਸਾਇੰਸਦਾਨ ਬੈਠੇ ਆ ਉੱਥੇ ਚੌਵੀ ਘੰਟੇ, ਸਾਡੀਆਂ ਉਹ ਜਿਹੜੀਆਂ ਜਿੱਥੇ ਰਿਸਰਚ ਹੋ ਰਹੀ ਚੱਲੀ ਜਾ ਰਹੀ ਹੈ, ਉਹਨਾਂ ਨੇ ਲੱਭ ਲਏ ਟ੍ਰੀਟਮੈਂਟ, ਕੀਮੋ ਲੱਭ ਲਈ, ਪਰ ਕੈਂਸਰ ਦਾ ਰੂਟ ਕਾਜ਼ ਨਹੀਂ ਪਤਾ ਲੱਗਿਆ ਵੀ ਜਿਹਨੂੰ ਹੋ ਜਾਂਦਾ ਉਹ ਕਹਿੰਦਾ ਯਾਰ ਮੈਨੂੰ ਕਿਉਂ ਹੋ ਗਿਆ।
ਹਾਂਜੀ,
ਹਜੇ ਲੱਗਦਾ ਵੀ ਜੀਨ ਸੀ ਮਾਂ ਦੇ, ਇਹਦੀ ਮਾਂ ਨੂੰ ਸੀਗਾ ਤਾਂ ਹੋ ਗਿਆ ਕੁੜੀ ਨੂੰ, ਠੀਕ ਹੈ। ਯਾਰ ਬੜਾ ਦੁੱਖ ਆ ਸਾਨੂੰ ਪਤਾ ਜਦੋਂ ਕੁੜੀ ਦੀ ਛਾਤੀ ਲਾਹੀਏ, ਇਸ ਉਹ ਸੀਨ ਦੇਖਣ ਵਾਲੇ ਹੁੰਦੇ ਆ। ਪਰ ਰੀਜ਼ਨ ਹੈ ਕੀ ਹੈ ਵੱਡਾ ਵੀ ਕਈ ਚੀਜ਼ਾਂ ਨੂੰ ਅਸੀਂ ਕੰਟਰੋਲ ਕਰ ਸਕਦੇ, ਜਿਵੇਂ ਪੋਲੂਸ਼ਨ ਸੀਗਾ, ਫਰਟੀਲਾਈਜ਼ਰ, ਪੈਸਟੀਸਾਈਡ, ਕਿੰਨਾ ਮੱਝਾਂ ਦੇ ਟੀਕੇ ਲਾ ਕੇ ਚੂਈ ਜਾਂਦੇ ਆ, ਵੀ ਸਾਡੀ ਰਸੋਈ ਖਰਾਬ ਹੋਈ ਪਈ ਹੈ ਜਮਾਂ। ਆਪਾਂ ਉਹਨੂੰ ਤਾਂ ਠੀਕ ਕਰੀਏ, ਜੇ ਉਹਨੂੰ ਠੀਕ ਕਰਾਂਗੇ ਰੋਗਾਂ ਜਾਂ ਜਿੰਨੇ ਵਧੇ ਉਹ ਘੱਟ ਜਾਣਗੇ। ਤੇ ਜੇ ਮੈਂ ਕਹਾਂ ਵੀ ਮੈਂ ਆਹ ਸਾਹ ਦੀ ਪੁੜੀ ਲੈ ਲਓ, ਸਾਧ ਕਹਿੰਦੇ ਆ ਕਈ, ਵੈਦ ਕਹਿੰਦੇ ਆ, ਭੁੱਲ ਜਾਓ, ਬੰਦ ਕਰੋ YouTube channel ਦੇਖਣੇ, ਕੁਛ ਨਹੀਂ ਹੋ ਸਕਦਾ। ਸਾਡੇ ਜਦੋਂ ਮੈਂ ਕੈਂਸਰ ਲਈ ਕੰਮ ਕਰਨਾ ਸ਼ੁਰੂ ਕੀਤਾ ਸੀਗਾ, ਉਦੋਂ ਪਚਵੰਜਾ ਸੌ ਪਾਉਂਡ ਰੋਜ਼ ਦਾ ਖਰਚਾ ਸੀ। ਜਿੱਥੇ ਰਿਸਰਚ ਹੋ ਰਹੀ ਹੈ ਵੀ ਵਾਈ ਕਿਉਂ ਹੋ ਰਿਹਾ ਹੈ। ਮਲੇਰੀਆ ਆਪਾਂ ਨੂੰ ਪਤਾ ਵੀ ਮਾਸਕੀਟੋ ਕੱਟਦਾ ਤੇ ਆਪਾਂ ਨੂੰ ਮਲੇਰੀਆ ਹੋ ਗਿਆ। ਅੱਜ ਤੱਕ ਸਾਨੂੰ ਪਤਾ ਨਹੀਂ ਲੱਗਿਆ ਵੀ ਇਹ ਕੈਂਸਰ ਵਾਲਾ ਕਿਹੜਾ ਮਾਸਕੀਟੋ ਹੈ, ਵੀ ਕਿਉਂ ਹੁੰਦਾ, ਵਾਈ।
ਹੂੰ
ਹਾਂ, ਬਹੁਤ ਨੇੜੇ ਚਲੇ ਗਏ ਅਸੀਂ, ਠੀਕ ਹੈ, ਐਂਡ ਜਲਦੀ ਗੁੱਡ ਨਿਊਜ਼ ਆ ਜਾਏਗੀ ਤੇ ਉਹਦੀ ਮੈਂ ਉਹਦੇ ਲਈ ਪੈਦਲ ਚੱਲਦਾ ਜੀ।
ਹਾਂਜੀ,
ਉਹ ਰਿਸਰਚ ਲਈ ਮੇਰਾ ਜੀਵਨ, ਮੇਰਾ ਜ਼ਿੰਦਗੀ ਦਾ ਕੁਝ ਹਿੱਸਾ ਉਹਦੇ ਵਿੱਚ ਹੈ। ਤੇ ਕਿਉਂਕਿ ਮੈਨੂੰ ਪਹਿਲੇ ਦਿਨ ਹੀ ਉਹਨਾਂ ਨੇ ਤੋਰਿਆ, ਜਦੋਂ ਮੈਂ ਅੱਜ ਤੋਂ ਸਾਢੇ ਅਠਾਰਾਂ ਸਾਲ ਮੈਨੂੰ ਉਹਨਾਂ ਨੇ ਕੈਂਸਰ 'ਚ ਲਗਾਏ। ਮੈਨੂੰ ਯਾਦ ਹੈ ਉਹ ਮੇਮ ਬੜੀ ਭੈੜੀ ਸੀਗੀ, ਜਿਵੇਂ ਕਪੱਤੀ ਮਾਂ ਕਹਿ ਲਓ, ਡੱਬਾ ਫੜਾ ਤਾ, ਮੀਂਹ ਪਵੇ ਇੰਗਲੈਂਡ 'ਚ, ਕਹਿੰਦੇ ਪੈਸੇ ਇਕੱਠੇ ਕਰ, ਖੜਕਾ ਚੌਂਕ 'ਚ ਖੜ੍ਹ ਕੇ। ਮੈਂ ਯਾਦ ਹੈ ਭਿੱਜ ਗਿਆ ਮੀਂਹ 'ਚ। ਆਪਦੀ ਬਿਜ਼ਨਸਮੈਨੀ ਤਾਂ ਛੱਡਤੀ, ਜੋ ਵੀ ਕਰਦਾ ਸੀ, ਕੱਪੜਾ ਵੇਚਦੇ ਸੀ। ਮੈਂ ਕਿਹਾ ਯਾਰ ਮੈਂ ਚੁਣਿਆ ਆਪ, ਮੇਰੀ ਮਾਂ ਮਰੀ ਹੈ ਕੈਂਸਰ ਨਾਲ, ਮੈਂ ਕੁਝ ਕਰਨਾ। ਮੈਂ ਭਿੱਜ ਗਿਆ। ਸਤਾਸੀ ਪਾਉਂਡ ਇਕੱਠੇ ਕੀਤੇ ਸੀ ਦੋਸਤੋ। ਅੱਜ ਉਸ ਕੈਂਸਰ ਰਿਸਰਚ ਦਾ ਖਰਚਾ ਮੈਂ ਚੱਕਦਾ। ਸਾਢੇ ਪੰਜ ਪਚਵੰਜਾ ਸੌ ਨਹੀਂ ਗਾ, ਦਸ ਸੱਤ ਹਜ਼ਾਰ ਤੋਂ ਉੱਪਰ ਹੋ ਗਿਆ। ਸੱਤ ਲੱਖ ਰੋਜ਼ ਦਾ ਖਰਚਾ ਹੈ, ਉਹ ਮੈਂ ਚੱਕਦਾ।
ਚਲੋ,
ਕਿਉਂ? ਅਕਾਲ ਪੁਰਖ ਦੀ ਇੰਨੀ ਕਿਰਪਾ ਹੋ ਗਈ, ਬਹੁਤ ਦੁਨੀਆ ਜੁੜ ਗਈ, ਲੋਕ ਜੁੜ ਗਏ, ਘਰ ਘਰ ਕੈਂਸਰ ਆ ਚੁੱਕਿਆ। ਉਹ ਸਰਕਾਰੋ, ਉਹ ਲੀਡਰੋ, ਮਰ ਜਾਣਾ ਇੱਕ ਦਿਨ, ਅੱਗ ਨੇ ਕੁਛ ਨਹੀਂ ਛੱਡਣਾ। ਚਿੱਟਾ ਕਫਨ ਪਾਉਂਦੇ ਆ, ਉਹ ਵੀ ਲਾਹ ਲੈਣਾ। ਮੈਨੂੰ ਸਵਾਲ ਕਰਨਾ ਅੱਗ ਨੇ ਜਦੋਂ ਮੇਰਾ ਸੰਸਕਾਰ ਕਰਨਗੇ, ਕੁਲਵੰਤ ਸਿੰਘ ਤੇਰੀ ਮਾਂ ਨੇ ਤੈਨੂੰ ਨੰਗਾ ਜੰਮਿਆ ਸੀ, ਆਹ ਕੋ ਲੈ ਚੱਲਿਆ?
ਹੂੰ
ਤੁਸੀਂ ਸਿਵਿਆਂ 'ਚ ਖੜੇ ਹੋਣਾ, ਉਦੋਂ ਹੀ ਧੂੰਆਂ ਜਿਹਾ ਨਿਕਲਣਾ ਪਹਿਲਾਂ, ਫਿਰ ਮੈਨੂੰ ਉਹਨੇ ਅੱਗ ਨੇ ਉਸੇ ਅਵਸਥਾ 'ਚ ਕਰ ਲੈਣਾ ਜਿਹੜੀ ਅਵਸਥਾ 'ਚ ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ ਸੀ।
ਬਿਲਕੁਲ
ਠੀਕ ਹੈ, ਇਹਦਾ ਮਤਲਬ ਕੁਝ ਨਹੀਂ ਨਾਲ ਜਾਣਾ। ਘੜੀ ਜਵਾਕਾਂ ਨੇ ਲਾਹ ਲੈਣੀ ਆ, ਕੜਾ ਆਇਆ ਜਾਊ ਕੀਰਤਪੁਰ, ਹੈ ਨਾ, ਕੱਪੜੇ ਅੱਗ ਨੇ ਲਾਹ ਲੈਣੇ ਆ। ਤੇ ਫਿਰ ਕਿਉਂ ਕਿਸੇ ਤੇ ਹੱਕ ਖਾਂਦੇ ਆ? ਬੋਲੋ, ਖਾਂਦੇ ਆ?
ਸਹੀ ਹੈ,
ਕਰਪਸ਼ਨ ਪੰਜਾਬ 'ਚ, ਗੁਰੂਆਂ ਪੀਰਾਂ ਦੀ ਧਰਤੀ ਸੀ, ਨਸ਼ਿਆਂ ਦੀ ਰਾਜਧਾਨੀ ਪੰਜਾਬ, ਕੈਂਸਰ ਦੀ ਰਾਜਧਾਨੀ ਪੰਜਾਬ, ਦਾਜ ਦੀ ਰਾਜਧਾਨੀ ਪੰਜਾਬ। ਹੋਰ ਕਿਹੜਾ ਟਾਈਟਲ ਦਈਏ ਜੀ ਤੁਹਾਨੂੰ? ਬੋਲੋ, ਐਗਰੀ ਹੋ ਪਹਿਲਾਂ?
ਬਿਲਕੁਲ ਐਗਰੀ।
ਚਲੋ ਧੰਨਵਾਦ, ਮੇਰੇ ਨਾਲ ਐਗਰੀ ਹੋ ਗਏ। Thank you, I really enjoyed. ਮੇਰੀ ਸੋਹਣੀ ਵਿਜ਼ਿਟ ਹੋਈ, ਬੱਚਿਆਂ ਨੂੰ ਐਜੂਕੇਟ ਕੀਤਾ ਜੀ।
ਸਾਨੂੰ ਵੀ ਬੜਾ ਅੱਛਾ ਲੱਗਿਆ ਧਾਲੀਵਾਲ ਸਾਹਿਬ ਕਿ ਤੁਸੀਂ ਸਾਡੇ ਸਟੂਡੀਓ 'ਚ ਆਏ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਤੇ ਫਿਰ ਕਦੇ ਫਿਰ ਦੁਬਾਰਾ ਮੌਕਾ ਮਿਲੇ ਤਾਂ ਅਸੀਂ ਫਿਰ ਦੁਬਾਰਾ ਮੁਲਾਕਾਤ ਕਰੀਏ।
ਵੀਰ ਜੀ ਮੇਰੇ ਤੇ ਅਕਾਲ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ, ਅਕਾਲ ਪੁਰਖ ਦੀ ਇੰਨੀ ਕਿਰਪਾ ਮੂਲ ਮੰਤਰ ਦੀ, ਮੈਂ ਕਦੇ ਫੇਲ ਹੀ ਨਹੀਂ ਹੋਇਆ।
ਬਿਲਕੁਲ ਜੀ, ਨਹੀਂ ਹੋਵੋਗੇ।
ਜੋ ਮੈਂ ਕਹਿੰਦਾ ਨਾ ਉਹ ਹੋਣਾ ਵੀ ਆ ਕਰ ਲੈਣਾ ਕੱਲ੍ਹ ਨੂੰ, ਠੀਕ ਹੈ।
ਹਾਂਜੀ,
ਅਸੀਂ ਗੁਰੂ ਸਾਹਿਬ ਨਾਲ ਰਹਿੰਦੇ ਆ, ਵਿਸ਼ਵਾਸ ਤਾਂ ਰੱਖੋ।
ਬਿਲਕੁਲ
ਮੇਰੇ ਮੇਰੇ ਦੋ ਕੁੜੀਆਂ ਹੋ ਜਾਣ, ਸਾਧਾਂ ਕੋਲੇ ਭੱਜ ਲੈਣਾ, ਮੁੰਡੇ ਲੈਣ ਭੱਜ ਲੈਂਦੇ ਆ। ਜਿਵੇਂ ਸਾਰਾ ਪੰਜਾਬ ਸਰਸਾ ਨੂੰ ਭੱਜ ਗਿਆ ਸੀ, ਮੁੜਿਆ ਉਹ ਹਰਿਮੰਦਰ ਸਾਹਿਬ, ਮੁੜਿਆ ਉਹ ਅਨੰਦਪੁਰ ਸਾਹਿਬ, ਸਾਰਾ ਪਰਿਵਾਰ ਵਾਰ ਕੇ ਬਿਆਲੀ ਸਾਲ ਦੀ ਉਮਰ ਚ ਗੁਰੂ ਗੋਬਿੰਦ ਸਿੰਘ ਜੀ, ਉਹ ਤਾਂ ਨਹੀਂ ਭੱਜੇ ਕਿ ਭੱਜੇ?
ਬਿਲਕੁਲ ਜੀ, ਬਿਲਕੁਲ।
ਹਾਂ, ਧੰਨਵਾਦ, thank you.
ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।